ਨਾ ਹੁਣ ਇਹਦੇ 'ਚ ਵੀ ਮੇਰੀ ਗਲਤੀ ਹੈ ਵੀ ਉਹ ਕੰਮ ਨਹੀਂ ਕਰਦੀ ਹੈਗੀ? ਤੁਸੀਂ ਮੈਨੂੰ ਐਂ ਕਿਹਾ ਤੀ ਵੀ ਰਿਸ਼ਤਾ ਕਰਾ ਦੇ, ਹੋਰ ਕੋਈ ਕੁੜੀ ਲੱਭੀ ਨਹੀਂ, ਫਿਰ ਮੈਂ ਮੇਰੀ ਮਾਸੀ ਦੀ ਕੁੜੀ ਦਾ ਰਿਸ਼ਤਾ ਕਰਾਤਾ।
ਨਾ ਭੈਣੇ, ਪਹਿਲਾਂ ਕੌਣ ਕਰਦਾ ਸੀ? ਪਹਿਲਾਂ ਕਿਹੜਾ ਮੈਂ ਹੀ ਕਰਦੀ ਸੀ?
ਪਹਿਲਾਂ ਦੀ ਤਾਂ ਗੱਲ ਠੀਕ ਹੈ, ਉਹ ਤਾਂ ਚੱਲ ਮੈਂ ਇਕੱਲੀ ਸੀ, ਔਖੀ ਸੌਖੀ ਕਰ ਲੈਂਦੀ ਸੀ। ਲੈ ਹਜੇ ਸਾਰਾ ਝਾੜੂ ਲਾਉਣ ਵਾਲਾ ਪਿਆ ਹੈਗਾ, ਭਾਂਡੇ ਮਾਂਜ ਕੇ ਫਟਾਫਟ ਨਾ ਝਾੜੂ ਲਾਵਾਂ, ਸਾਰੇ ਕੰਮ ਆਈ ਪਏ ਨੇਗੇ। ਆਪ ਤਾਂ ਮੈਡਮ ਕੋਈ ਕੰਮ ਕਰਦੀ ਨਹੀਂ। ਕਿੰਨੀ ਧੁੱਪ ਚੜ੍ਹੀ ਵੀ ਕੋਈ ਕੰਮ ਤਾਂ ਕਰਾ ਦੇ ਬੰਦਾ, ਸਾਰੇ ਆਪ ਨੂੰ ਕਰਨੇ ਪੈਂਦੇ ਨੇਗੇ। ਲੈ ਆ ਵੀ ਆ ਗਈ। ਜਾਏ ਖੇਤ?
ਹਾਂ, ਜਾਇਆ ਖੇਤ ਤਾਂ।
ਨਿਬੇੜੇ ਇਹ ਕੰਮ?
ਹਾਂ, ਨਿਬੜ ਕੇ ਕੰਮ ਤਾਂ, ਜੀਰੀ ਵੱਢਾਂਗੇ ਕੱਲ ਨੂੰ।
ਆਹ ਦੇਖ ਲਓ, ਮਾੜਾ ਮੋਟਾ ਇਹਨਾਂ ਨੂੰ ਕਹਿ ਦਿਆ ਕਰੋ ਮੇਰੇ ਨਾਲ ਕੰਮ ਕਰਾ ਦਿਆ ਕਰੂਗੀ। ਸਾਰਾ ਦਿਨ ਮਹਾਰਾਣੀ ਬਣ ਕੇ ਅੰਦਰ ਬੈਠੀ ਰਹਿੰਦੀ ਹੈ, ਮੈਨੂੰ ਕੱਲੀ ਨੂੰ ਕੀ ਸੁੱਕੇ ਦਿੱਤਾਗਾ ਸਾਰਾ ਕੰਮ?
ਕਿਉਂ, ਸੁਮਨ ਕੀ ਕਰਦੀ? ਉਹਨੂੰ ਕਹਿ ਦਿਆ ਕਰਨਾ, ਤੂੰ ਕਦੇ ਮੇਰੇ ਨਾਲ ਕੰਮ ਕਰਾ ਦਿਆ ਕਰ।
ਕਿੱਥੇ ਕੰਮ ਕਰਾਉਂਦੀ ਐ? ਪਹਿਲਾਂ ਭਾਂਡੇ ਮਾਂਜ ਕੇ ਹਟੀ ਆਂ, ਐਦੂ ਪਹਿਲਾਂ ਰੋਟੀ ਲਾਈ, ਹੁਣ ਦੇਖ ਲਓ ਸਿਖਰ ਦੁਪਹਿਰਾ ਹੋ ਗਿਆ ਝਾੜੂ ਨੂੰ। ਕਈ ਵਾਰ ਕੋਈ ਘਰੇ ਆ ਜਾਂਦਾ, ਅਗਲਾ ਕੀ ਕਹੂਗਾ ਵੀ ਦੋ ਜਣੀਆਂ ਨੇ ਇਹ ਕੰਮ ਨਹੀਂ ਕਰ ਸਕਦੀਆਂ।
ਉਹ ਚੱਲ ਕੋਈ ਗੱਲ ਨਹੀਂ, ਤੂੰ ਐਂ ਕਰ, ਮੈਨੂੰ ਰੋਟੀ ਲਿਆ ਕੇ ਦੇ।
ਕੋਈ ਗੱਲ ਨਹੀਂ, ਪਹਿਲਾਂ ਨਾ ਮੈਂ ਕੰਮ ਕਰ ਲਾਂ, ਤੁਸੀਂ ਜਾ ਕੇ ਬਾਪੂ ਕੋਲੇ ਬਹਿ ਜਾਓ, ਫੇਰ ਤੁਹਾਨੂੰ ਰੋਟੀ ਫੜਾਉਣੀ ਆ। ਜੇ ਇੱਥੇ ਕੰਮ ਛੱਡਤਾ ਤਾਂ ਇੱਥੇ ਹੀ ਰਹਿ ਜਾਊਗਾ।
ਉਹ ਚੱਲ ਕੋਈ ਗੱਲ ਨਹੀਂ, ਕੰਮ ਧੰਦੇ ਤਾਂ ਫੇਰ ਕਰ ਲਈ, ਤੂੰ ਐਂ ਕਰ, ਮੈਨੂੰ ਰੋਟੀ ਲਿਆ ਕੇ ਦੇ, ਭੁੱਖ ਲੱਗੀ ਪਈ ਆ।
ਲੈ ਮੈਂ ਤਾਂ ਇੱਕੋ ਹੀ ਕੰਮ ਹੋਊਗਾ, ਜਾਂ ਤਾਂ ਘਰ ਦੇ ਕੰਮ ਕਰਾ ਲਓ ਜਾਂ ਫਿਰ ਤੁਹਾਡੀ ਸੇਵਾ ਕਰਾ ਲਓ। ਹੁਣ ਮੈਂ ਕਿੱਧਰ ਕਿੱਧਰ ਹੋ ਜਾ?
ਓਏ ਮੈਂ ਤੈਨੂੰ ਸੇਵਾ ਕਰਨ ਨੂੰ ਕਦੋਂ ਕਿਹਾਗਾ? ਮੈਂ ਕਿਹੜਾ ਤੈਨੂੰ ਐਂ ਕਹਿਣਾ ਵੀ ਮੇਰੇ ਗੋਡੇ ਘੁੱਟ ਦੇ, ਐਂ ਕਿਹਾਗਾ ਵੀ ਰੋਟੀ ਲਿਆ ਦੇ, ਭੁੱਖ ਲੱਗੀ ਪਈ ਆ। ਓਏ ਸਾਰਾ ਦਿਨ ਤੁਰੇ ਫਿਰਦੇ ਰਹਿਣੇ ਆ ਖੇਤ, ਮਿੱਟੀ ਨਾਲ ਮਿੱਟੀ ਹੁੰਦੇ, ਟਾਈਮ ਸਿਰ ਰੋਟੀ ਵੀ ਨਹੀਂ ਮਿਲਦੀ।
ਮੈਂ ਤੁਹਾਨੂੰ ਇੱਕ ਵਾਰੀ ਕਹਿਤਾ ਨਾ ਵੀ ਮੈਂ ਪਹਿਲਾਂ ਕੰਮ ਕਰ ਲਾਂ ਫੇਰ ਰੋਟੀ ਫੜਾਉਂਗੀ। ਜਾ ਕੇ ਚੁੱਪ ਕਰਕੇ ਨਾ ਬਾਪੂ ਕੋਲੇ ਬਹਿ ਜਾਓ, ਮੇਰਾ ਦਿਮਾਗ ਨਾ ਖਰਾਬ ਕਰੋ, ਪਹਿਲਾਂ ਹੀ ਬਹੁਤ ਖਰਾਬ ਹੋ ਰਿਹਾ ਹੈਗਾ, ਸਾਰੇ ਕੰਮ ਵਿੱਚ ਪਏ ਨੇ, ਜਾਂ ਵਗ ਜਾਓ।
ਚੱਲ ਕੋਈ ਨਾ, ਰੋਟੀ ਲਿਆ ਦੀ ਫਿਰ ਮਾਰ ਕੇ ਝਾੜੂ, ਮੈਂ ਬੈਠਾ ਬਾਪੂ ਕੋਲੇ ਨੇ।
ਕੋਈ ਨਾ ਲਿਆ ਦੂੰਗੀ, ਵਗ ਜਾਓ। ਹੱਦ ਕਰਦੇ ਨੇ।
ਓਏ ਬਿੰਦਰਾ।
ਹਾਂ ਬਾਪੂ।
ਕੀ ਬੋਲੀ ਜਾਈ ਜਾਂਦੇ ਸੀ ਜਦੋਂ ਖੇਤੋਂ ਆਇਆ ਤੂੰ ਭਲਾ?
ਉਹ ਕੀ ਦੱਸਾਂ ਬਾਪੂ ਤੈਨੂੰ ਯਾਰ।
ਹਾਂ।
ਸਾਰਾ ਦਿਨ ਤਾਂ ਲਖਬੀਰ ਘਰੇ ਖਪੀ ਜਾਂਦੀ ਰਹਿੰਦੀ ਆ, ਤੈਨੂੰ ਪਤਾ ਹੀ ਆ, ਮੈਸਾਂ ਦਾ ਕਰਦੀ ਆ, ਰੋਟੀ ਟੁੱਕ ਦਾ ਕਰਦੀ ਆ, ਸੁਮਨ ਡੱਕਾ ਨਹੀਂ ਤੋੜਦੀ।
ਉਹ ਚੱਲ ਕੋਈ ਗੱਲ ਨਹੀਂ, ਨਿਆਣੀ ਐ, ਛੋਟੀ ਐ, ਹਜੇ ਹੁਣ ਆਈ ਹੈਗੀ, ਹੌਲੀ ਹੌਲੀ ਕੰਮ ਤੇ ਲਾ ਲਾਂਗੇ ਸਾਰੇ ਤੇ।
ਉਹ ਚੱਲ ਕੋਈ ਗੱਲ ਨਹੀਂ ਬਾਪੂ, ਉਹ ਤਾਂ ਨਿਆਣੀ ਆ, ਸਰਦਾਰ ਸਾਹਿਬ ਤੜਕੀ ਨਿਕਲ ਜਾਂਦੇ ਨੇ ਆਪਦੀ ਦੁਕਾਨ ਤੇ, ਖੇਤ ਮੈਂ ਖਪੀ ਜਾਂਦਾ ਰਹਿਣਾ।
ਉਹ ਚੱਲ ਕੋਈ ਗੱਲ ਨਹੀਂ, ਉਹਨੂੰ ਹੁਣ ਧੰਦਾ ਤੋਰਿਆ ਕਰ ਲੈਣ ਦੇ, ਤੂੰ ਵੱਡਾ ਹੈ ਉਹਦੇ ਨਾਲੋਂ, ਮਾੜਾ ਜਿਹਾ ਸਮਝ ਗੱਲ ਨੂੰ।
ਉਹ ਬਾਪੂ ਮੈਂ ਤਾਂ ਸਮਝ ਹੀ ਜਾਣਾ ਸਾਰਾ ਕੁਝ, ਦੋਨੇ ਜੀ ਡੱਕਾ ਨਹੀਂ ਤੋੜਦੇ ਹੈਗੇ, ਅਸੀਂ ਕਿਹੜਾ ਮਸ਼ੀਨਾਂ ਗੇ, ਸਾਰਾ ਦਿਨ ਖਪੀ ਜਾਂਦੇ ਰਹਿਣੇ ਆ ਉਰੇ।
ਉਹ ਨਹੀਂ ਨਹੀਂ ਬਿੰਦਰਾ, ਤੇਰੀ ਗੱਲ ਜਾਇਜ਼ ਹੈ, ਪਰ ਤੂੰ ਮਾੜਾ ਜਿਹਾ ਸਮਝ, ਉਹਦਾ ਵਿਆਹ ਹੁਣ ਹੋਇਆ, ਉਹਦੇ ਵਿਆਹ ਤੋਂ ਪਹਿਲਾਂ ਵੀ ਉਹ ਤਾਂ ਦੁਕਾਨ ਦਾ ਹੀ ਸਾਂਭਦਾ ਸੀ, ਖੇਤੀ ਦਾ ਸਾਰਾ ਤੂੰ ਹੀ ਕਰਦਾ ਸੀ। ਇਹ ਤੇਰੀ ਜੇ ਅੱਜ ਬਹੂ ਨੇ ਕਹੇ ਤਾਂ ਤੈਨੂੰ ਵੀ ਹਾਂ ਐ, ਤਾਂ ਤੈਨੂੰ ਲੱਗਦਾ ਵੀ ਹਾਂ ਗੱਲ ਐ ਹੈਗੀ। ਬਾਹਲਾ ਨਾ ਸੋਚਿਆ ਕਰ, ਬੁੜੀਆਂ ਮਗਰ ਨਹੀਂ ਲੱਗੀਦਾ ਹੁੰਦਾ, ਦੋਨੇ ਭਰਾਵਾਂ 'ਚ ਫਰਕ ਪੈ ਜੂ ਤੁਹਾਡੇ 'ਚ।
ਉਹ ਬਾਪੂ ਦੁਕਾਨ ਤੇ ਤਾਂ ਲੱਗਿਆ, ਮੈਂ ਸਮਝਦਾ ਤੇਰੀ ਗੱਲ। ਤੂੰ ਮੈਨੂੰ ਐਂ ਦੱਸ, ਕੈ ਸਾਲ ਹੋ ਗਏ ਉਹਨੂੰ ਦੁਕਾਨ ਤੇ ਲੱਗੇ ਨੂੰ, ਕਦੇ ਦਿੱਤਾ ਹਿਸਾਬ ਤੈਨੂੰ?
ਕਿਉਂ ਹਿਸਾਬ ਕਿਉਂ ਨਹੀਂ ਦਿੱਤਾ? ਸਾਰਾ ਹਿਸਾਬ ਹੈ ਮੇਰੇ ਕੋਲੇ, ਦੱਸ ਕੀ ਪੁੱਛਣਾ ਹੈ?
ਉਹ ਤੈਨੂੰ ਹੀ ਦਿੰਦਾ ਹਿਸਾਬ ਬਾਪੂ, ਮੈਨੂੰ ਤਾਂ ਕਦੇ ਦੱਸਿਆ ਨਹੀਂ ਹੈਗਾ ਵੀ ਇੰਨੇ ਬਚ ਗਏ, ਇੰਨਾ ਖਰਚਾ ਹੋ ਗਿਆ।
ਨਾ ਤੂੰ ਮੈਨੂੰ ਐਂ ਦੱਸ, ਤੂੰ ਖੇਤੀ ਕਰਦਾ ਹੈ, ਉਹਨੇ ਕਦੇ ਇੱਥੋਂ ਹਿਸਾਬ ਮੰਗਿਆ ਹੈਗਾ? ਤੂੰ ਮੈਨੂੰ ਹਿਸਾਬ ਦਿੰਦਾ ਹੈ, ਉਹ ਮੈਨੂੰ ਹਿਸਾਬ ਦਿੰਦਾ ਹੈ, ਗੱਲ ਨਿਬੜ ਗਈ, ਠੀਕ ਆ ਨਾ? ਤੂੰ ਉਹਦਾ ਹਿਸਾਬ ਨਾ ਮੰਗ, ਉਹ ਤੇਰਾ ਹਿਸਾਬ ਨਹੀਂ ਮੰਗਦਾ। ਨਾਲੇ ਬੁੜੀਆਂ ਪਿੱਛੇ ਲੱਗ ਕੇ ਨਾ ਕਲੇਸ਼ ਕਰੋ, ਨਾ ਫਰਕ ਪਾਓ। ਮੈਂ ਤੈਨੂੰ ਦੁਬਾਰੇ ਦੱਸ ਦਾਂਗਾ, ਲੋਕ ਕਹਿੰਦੇ ਨਹੀਂ ਹੁੰਦੇ ਵੀ ਜਦੋਂ ਦੋ ਨੂੰਹਾਂ ਆ ਜਾਣ ਭਰਾ ਪਹਿਲਾਂ ਅੱਡ ਹੋ ਜਾਂਦੇ ਨੇ, ਇਹ ਗੱਲ ਨਾ ਹੋ ਜੇ ਮੇਰਾ ਪੁੱਤ।
ਉਹ ਚੱਲ ਕੋਈ ਗੱਲ ਨਹੀਂ ਬਾਪੂ।
ਐਂ ਕਰ, ਤੂੰ ਰੋਟੀ ਖਾ ਲੈ ਜਾ।
ਚੱਲ ਕੋਈ ਨਾ, ਖਾ ਲੈਣਾ। ਮੈਂ ਹਰੇ ਦੀ ਰੇਹੜੀ ਲਿਆਇਆ ਸੀ ਭਰ ਕੇ, ਉਹ ਅੰਦਰ ਲੈ ਆਵਾਂ।
ਹਾਂ, ਬਾਹਲਾ ਨਹੀਂ ਸੋਚੀਦਾ ਹੁੰਦਾ ਨਾਲੇ। ਐਵੇਂ ਹੀ ਮਨ ਤੇ ਲਾ ਜਾਂਦਾ ਕਾਮਲਾ।
ਚੰਗਾ ਬਾਪੂ।
ਮੰਮੀ ਪੈ ਗਏ ਸੀ।
ਹਾਂ।
ਠੀਕ ਹੋ?
ਹਾਂ ਠੀਕ ਆ।
ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂ ਦੱਸੋ।
ਮੈਂ ਨਾ ਸਾਰਾ ਦਿਨ ਇਕੱਲੀ ਕੰਮ ਕਰਦੀ ਥੱਕ ਜਾਂਦੀ ਆ, ਮਾੜਾ ਮੋਟਾ ਕੰਮ ਤੁਸੀਂ ਮੇਰੇ ਨਾਲ ਕਰਾ ਦਿਆ ਕਰੋ। ਆ ਹੁਣ ਦੇਖ ਲਓ, ਧੁੱਪੇ ਝਾੜੂ ਲਾ ਕੇ ਆਈ ਆ।
ਅੱਛਾ, ਮੈਂ ਕੰਮ ਕਰਾਵਾਂ? ਦੋ ਮੇਰੀਆਂ ਨੂੰਹਾਂ ਹੋਣ, ਮੈਂ ਕੰਮ ਕਰਦੀ ਚੰਗੀ ਲੱਗਦੀ ਹੈਗੀ?
ਓਹੋ ਮੰਮੀ ਜੀ, ਕਬੀਲਦਾਰੀ ਤਾਂ ਤੁਹਾਡੇ ਹੱਥ 'ਚ ਹੈਗੀ, ਜੇ ਮਾੜੇ ਮੋਟੇ ਹੱਥ ਪੈਰ ਚਲਾ ਲਓਗੇ ਫੇਰ ਕਿੱਡੀ ਕੁ ਗੱਲ ਹੋ ਜੂਗੀ।
ਕਦੋਂ ਘਰ ਬਾਰ ਸੋਨੂੰ ਸਮਾਤਾ, ਕਬੀਲਦਾਰੀ ਮੇਰੇ ਕੋਲੇ ਆ, ਫਿਰ ਮੈਂ ਕੰਮ ਕਰਾਂ? ਮੈਂ ਨਹੀਂ ਕੰਮ ਕਰਦੀ ਭਾਈ, ਦੋਨੇ ਜਾਣੀਆਂ ਦੋਨੇ ਜਾਣੀਆਂ ਕੰਮ ਕਰੋ ਨਾ ਕਰੋ।
ਮੰਮੀ ਤੁਸੀਂ ਮਾੜਾ ਮੋਟਾ ਸੁਮਨ ਨੂੰ ਸਮਝਾ ਦਿਓ ਵੀ ਮੇਰੇ ਨਾਲ ਕੰਮ ਕਰਾ ਦਿਆ ਕਰੇ, ਮੇਰੇ ਤਾਂ ਉਹ ਆਖੇ ਨਹੀਂ ਲੱਗਦੀ।
ਭਾਈ ਮੇਰੀ ਗੱਲ ਸੁਣ ਲੈ, ਤੇਰੀ ਮਾਸੀ ਦੀ ਕੁੜੀ ਹੈਗੀ, ਤੂੰ ਕਹਿ ਸਕਦੀ ਆ, ਜੇ ਮੈਂ ਕਿਹਾ ਨਾ ਫਰਕ ਪੈ ਜਾਂਦਾਗਾ, ਅਗਲਾ ਕਹਿੰਦਾ ਸੱਸ ਚੌਧਰੀ ਕਰਦੀ ਆ।
ਚਲੋ ਕੋਈ ਗੱਲ ਨਹੀਂ ਮੰਮੀ, ਮੈਂ ਦੇਖ ਲੈਂਦੀ ਆ ਜੇ ਸਮਝ ਜੂਗੀ ਮੇਰੀ ਗੱਲ। ਵੈਸੇ ਮੰਨਦੀ ਤਾਂ ਉਹ ਹੈ ਨੀ ਗੀ।
ਜੇ ਮੰਨਦੀ ਨੀ ਭਈ, ਤੂੰ ਬੈਠੀ ਨੂੰ ਨਾ ਮੰਜੇ ਤੇ ਰੋਟੀਆਂ ਖਵਾਉਣੀ ਆ, ਤਾਂ ਕਰਕੇ ਉਹ ਮਸਤਰੀ ਹੈਗੀ। ਜੇ ਉਹਨੂੰ ਕੰਮ ਨੂੰ ਕਹੇ, ਕਾਹਨੂੰ ਮਸਤੇ?
ਓਹੋ ਮੰਮੀ ਜੀ, ਮੈਨੂੰ ਆਏ ਐ ਵੀ ਚਲੋ ਨਿਆਣੀ ਐ, ਹੌਲੀ ਹੌਲੀ ਸਮਝ ਜੂਗੀ, ਪਰ ਉਹ ਤਾਂ ਉਹੀ ਸੁਭਾਅ ਪੈ ਗਿਆ ਉਹਨੂੰ ਵੀ ਬੈਠੀ ਨੂੰ ਮਿਲਦੀਆਂ ਨੇ, ਹੁਣ ਮੰਜੇ ਤੇ ਬੈਠੀ ਉਹ ਭਾਲਦੀ ਐ ਸਾਰਾ ਕੁਛ।
ਫਿਰ ਖਵਾਈ ਚੱਲ ਭਾਈ, ਮੇਰੇ ਕੋਲੇ ਕੀ ਲੈਣ ਆਈ ਆ? ਮੈਥੋਂ ਤਾਂ ਨਾ ਕੰਮ ਅੱਜ ਬਣੇ ਨਾ ਮੈਂ ਕੱਲ ਨੂੰ ਬਣੇ। ਮੈਂ ਤੈਨੂੰ ਪਹਿਲਾਂ ਵੀ ਕਿਹਾ, ਹੁਣ ਵੀ ਕਹਿਤਾ।
ਚਲੋ ਠੀਕ ਹੈ ਮੰਮੀ, ਫਿਰ ਮੈਂ ਦੇਖਦੀ ਹਾਂ ਗੱਲ ਕਰਕੇ ਕੀ ਕਹਿੰਦੀ ਹੈ।
ਚੱਲ ਇੱਕ ਗੱਲ ਹੋਰ ਸੁਣ ਮੇਰੀ, ਮੈਨੂੰ ਚਾਹ ਦੀ ਘੁੱਟ ਬਣਾ ਕੇ ਲਿਆ ਦਿਓ।
ਹਾਂਜੀ ਮੰਮੀ, ਲਿਆ ਦਿੰਦੇ ਆ।
11 ਵਾਲਾ ਟਾਈਮ ਹੋ ਗਿਆ।
ਚਲ ਅੰਮ੍ਰਿਤ ਨੂੰ ਫੋਨ ਲਾਵਾਂ।
ਹੈਲੋ।
ਗੱਲ ਸੁਣਿਓ ਮੇਰੀ ਮਾੜੀ ਜਿਹੀ।
ਹਾਂਜੀ।
ਨਾਲ ਤਾਂ ਮੇਰਾ ਫੋਨ ਰੀਚਾਰਜ ਕਰ ਦਿਓ ਤੁਸੀਂ, ਰੀਚਾਰਜ ਅੱਜ ਅੱਜ ਦਾ ਰਹਿ ਗਿਆ ਇਹਦੇ 'ਚ।
ਅੱਜ ਅੱਜ ਦਾ ਰਹਿ ਗਿਆ?
ਹਾਂਜੀ, ਅੱਜ ਅੱਜ ਦਾ ਰੀਚਾਰਜ ਰਹਿ ਗਿਆ, ਅੱਜ ਹੀ ਕਰ ਦਿਓ, ਫਿਰ ਕੱਲ ਨੂੰ ਮੁੱਕ ਜਾਣਾ ਇਹਨੇ 12 ਵਜੇ ਤੋਂ ਬਾਅਦ।
ਅੱਛਾ, ਕੋਈ ਨਹੀਂ, ਫਿਰ ਮੈਂ ਕੱਲ ਨੂੰ ਮੁੱਕੂਗਾ, ਕੋਈ ਨਾ, ਫਿਰ ਮੈਂ ਆ ਕੇ ਕਰ ਦੂੰਗਾ।
ਫਿਰ ਜੇ ਤੁਸੀਂ ਇੱਥੇ ਬੈਠੇ ਕਰ ਦੋਗੇ ਫਿਰ ਕੀ ਹੋ ਜਾਊਗਾ?
ਚੱਲ ਕੋਈ ਨਹੀਂ, ਕਰ ਦੂੰਗਾ ਫਿਰ।
ਨਾਲੇ ਆਉਂਦੇ ਹੋਏ ਫਰੂਟ ਲਿਆ ਦਿਓ, ਸਾਰਾ ਖੂਨ ਦੀ ਕਮੀ ਹੋ ਰਹੀ ਹੈ, ਸਾਰਾ ਦਿਨ ਕੰਮ ਕਰਦੀ ਫਿਰੀ ਜਾਂਦੀ ਹਾਂ ਮੈਂ।
ਅੱਛਾ ਅੱਛਾ, ਕੱਲੇ ਫਰੂਟ ਲੈ ਕੇ ਆਉਣੇ ਨੇ?
ਹਾਂ, ਅਨਾਰ ਲਿਆ ਦਿਓ ਨਾਲੇ।
ਠੀਕ ਆ ਠੀਕ ਆ, ਉਹ ਭਾਬੀ ਦੀ ਮੰਮੀ ਨੂੰ ਪੁੱਛ ਲੈਂਦੀ।
ਸਾਰਾ ਦਿਨ ਖੱਪਦੀ ਤਾਂ ਮੈਂ ਹੈਗੀ ਕੰਮ 'ਚ, ਉਹਨਾਂ ਨੂੰ ਪੁੱਛ ਲਓ ਤੁਸੀਂ, ਮੈਨੂੰ ਲਿਆ ਦਿਓ।
ਉਹ ਤੈਨੂੰ ਤਾਂ ਮੈਨੂੰ ਲਿਆ ਦੂੰਗਾ, ਮੈਂ ਤਾਂ ਐਂ ਕਹਿੰਦਾ ਸੀਗਾ ਵੀ ਭਾਬੀ ਨੂੰ ਪੁੱਛ ਲੈਂਦੀ, ਉਹ ਵੀ ਕੰਮ ਕਰਦੀ ਸਾਰਾ ਦਿਨ, ਹੁਣ ਬਿੰਦਰ ਤਾਂ ਖੇਤ ਰਹਿੰਦਾ ਹੈਗਾ।
ਉਹਨਾਂ ਨੂੰ ਪੁੱਛਣਾ ਜ਼ਰੂਰੀ ਹੈ? ਨਾਲ ਤੁਸੀਂ ਘਰੇ ਰਹਿੰਦੇ ਹੋ, ਤੁਸੀਂ ਕਿਹੜਾ ਦੇਖਦੇ ਹੋਗੇ ਵੀ ਉਹ ਕਰਦੀ ਕਿ ਮੈਂ ਕਰਦੀ ਹਾਂ ਕੰਮ।
ਚੱਲ ਕੋਈ ਨੀ, ਫਿਰ ਲੈ ਆਉਂਗਾ ਮੈਂ।
ਠੀਕ ਹੈ ਜੀ।
ਠੀਕ ਆ, ਓਕੇ।
ਦੇਖ ਲੈ ਭਾਬੀ ਕਿੰਨੇ ਗੱਪ ਮਾਰਦੀ ਆ, ਕਹਿੰਦੀ ਸਾਰਾ ਦਿਨ ਕੰਮ ਮੈਂ ਕਰਦੀ ਆ, ਸਾਰਾ ਕੰਮ ਤਾਂ ਲਖਵੀਰ ਕਰਦੀ ਆ, ਇਹ ਤਾਂ ਸਾਰਾ ਦਿਨ ਬੈੱਡ ਤੇ ਪਈ ਰਹਿੰਦੀ ਆ। ਮੈਂ ਤਾਂ ਅੰਮ੍ਰਿਤ ਨੂੰ ਹੀ ਮਾੜਾ ਕਹੀ ਗਿਆ ਵੀ ਉਹ ਘਰ ਬਾਰੇ ਨਹੀਂ ਸੋਚਦਾ, ਉਹਦਾ ਘਰ ਬਾਰੇ ਕਿੰਨਾ ਸੋਚਦਾ। ਭਾਬੀ ਨੂੰ ਵੀ ਪੁੱਛਿਆ ਵੀ ਇਹਨਾਂ ਨੂੰ ਤਾਂ ਨਹੀਂ ਕੁਛ ਚਾਹੀਦਾ। ਬਾਪੂ ਦੀ ਸਹੀ ਗੱਲ ਆ, ਬੁੜੀਆਂ ਪਿੱਛੇ ਲੱਗ ਕੇ ਘਰ ਨਹੀਂ ਖਰਾਬ ਕਰੀਦਾ। ਲਖਵੀਰ, ਕੀ ਕਰੀ ਜਾਂਦੀ ਸੀ?
ਕੁਛ ਨਹੀਂ ਜੀ, ਦੁੱਧ ਗਰਮ ਕਰਨ ਵਾਲਾ ਪਿਆ ਸੀ, ਮੈਂ ਕਿਹਾ ਪਤੀਲਾ ਮਾਂਜ ਕੇ ਦੁੱਧ ਗਰਮ ਕਰ ਹੀ ਦੇਵਾਂ।
ਕੋਈ ਨਾ, ਦੁੱਧ ਤਾਂ ਤੂੰ ਫੇਰ ਗਰਮ ਕਰ ਲਈ, ਉਰੇ ਆ ਬੈਠ ਮੇਰੇ ਕੋਲੇ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਹਾਂਜੀ, ਦੱਸੋ ਕੀ ਗੱਲ ਕਰਨੀ ਹੈ?
ਮੈਂ ਤਾਂ ਤੈਨੂੰ ਐਂ ਕਹਿੰਦਾ ਸੀਗਾ, ਕੱਲ ਨਾ ਸੁਮਨ ਗੱਲ ਕਰੀ ਜਾਂਦੀ ਸੀ ਫੋਨ ਤੇ ਅੰਮ੍ਰਿਤ ਨਾਲ, ਮੈਂ ਸਾਰਾ ਕੁਝ ਸੁਣ ਲਿਆ। ਉਹਨੂੰ ਗੱਪ ਮਾਰੀ ਜਾਵੇ, ਕਹਿੰਦੀ ਸਾਰਾ ਕੰਮ ਮੈਂ ਕਰਦੀ ਆ, ਲਖਵੀਰ ਤਾਂ ਜਮੀ ਕੰਮ ਨਹੀਂ ਕਰਦੀ। ਕਹਿੰਦੀ ਮੇਰਾ ਤਾਂ ਕੰਮ ਕਰ ਕਰਕੇ ਖੂਨ ਘਟ ਗਿਆ, ਮੈਨੂੰ ਨਾਰ ਲਿਆ ਦੀ।
ਅੱਛਾ, ਐਡੇ ਗੱਪ ਮਾਰੇ। ਉਹਨੂੰ ਕੋਈ ਪੁੱਛਣ ਵਾਲਾ ਹੋਵੇ ਵੀ ਤੂੰ ਕੰਮ ਦੱਸੀ ਕਿਹੜਾ ਕਰਦੀ ਹੈਗੀ। ਕੰਮ ਤਾਂ ਸਾਰਾ ਦਿਨ ਮੈਂ ਕਰਦੀ ਆ, ਖੂਨ ਤਾਂ ਮੇਰਾ ਘਟਿਆ ਪਿਆ, ਉਹਦਾ ਵਿਹਲੀ ਬੈਠੀ ਦਾ ਹੀ ਖੂਨ ਘਟ ਗਿਆ, ਸਾਰਾ ਦਿਨ ਤਾਂ ਫੋਨ ਚੋਂ ਨਹੀਂ ਨਿਕਲਦੀ।
ਸੱਚ ਇੱਕ ਗੱਲ ਹੋਰ ਆ, ਅੰਮ੍ਰਿਤ ਨੇ ਤਾਂ ਇਹ ਵੀ ਪੁੱਛਿਆ ਵੀ ਭਾਬੀ ਹੋਰਾਂ ਨੂੰ ਤਾਂ ਨਹੀਂ ਕੁਝ ਚਾਹੀਦਾ, ਉਹਨੂੰ ਕਹਿੰਦੀ ਉਹਨਾਂ ਨੂੰ ਤਾਂ ਕੁਝ ਨਹੀਂ ਚਾਹੀਦਾ। ਨਾਲੇ ਮੈਂ ਤਾਂ ਅੰਮ੍ਰਿਤ ਨੂੰ ਹੀ ਮਾੜਾ ਕਹੀ ਗਿਆ, ਉਹ ਤਾਂ ਆਪਣੇ ਬਾਰੇ ਇੰਨਾ ਸੋਚਦਾਗਾ, ਮਾੜੀ ਤਾਂ ਤੂੰ ਆ ਜਿਹੜਾ ਤਾਂ ਇਹਨੂੰ ਰਿਸ਼ਤਾ ਕਰਾਇਆ।
ਮੈਂ ਤਾਂ ਆਪੀ ਮਾੜੀ ਹੈਗੀ, ਉਹ ਤਾਂ ਸਾਰਾ ਟੱਬਰ ਮੇਰੇ ਪਿੱਛੇ ਪਿੱਛੇ ਫਿਰਦਾ ਰਿਹਾ ਵੀ ਰਿਸ਼ਤਾ ਕਰਾ ਦੇ ਅਮਰਤ ਨੂੰ, ਰਿਸ਼ਤਾ ਕਰਾ ਦੇ। ਹੁਣ ਜਦੋਂ ਕਰਾਤਾ, ਹੁਣ ਅੱਗੇ ਤੇਰੀ ਗਲਤੀ ਹੈ, ਕਦੇ ਮਰ ਚਿੜੀਏ ਕਦੇ ਜਿਉਂ ਚਿੜੀਏ।
ਉਹ ਰਿਸ਼ਤਾ ਤਾਂ ਕਰਾਤਾ, ਚੱਲ ਵਧੀਆ ਗੱਲ ਆ, ਪਰ ਤੈਨੂੰ ਐਂ ਕਿਹਾ ਸੀਗਾ ਵੀ ਕੰਮਕਾਰ ਵਾਲੀ ਕੁੜੀ ਹੋਵੇ, ਉਹ ਤਾਂ ਸਾਰਾ ਦਿਨ ਬੈੱਡਾਂ ਤੇ ਬੈਠੀ ਰਹਿੰਦੀ ਆ, ਡੱਕਾ ਨਹੀਂ ਤੋੜਦੀ।
ਨਾ ਹੁਣ ਇਹਦੇ 'ਚ ਵੀ ਮੇਰੀ ਗਲਤੀ ਹੈ ਵੀ ਉਹ ਕੰਮ ਨਹੀਂ ਕਰਦੀ ਹੈਗੀ? ਤੁਸੀਂ ਮੈਨੂੰ ਐਂ ਕਿਹਾ ਤੀ ਵੀ ਰਿਸ਼ਤਾ ਕਰਾ ਦੇ, ਹੋਰ ਕੋਈ ਕੁੜੀ ਲੱਭੀ ਨਹੀਂ, ਫਿਰ ਮੈਂ ਮੇਰੀ ਮਾਸੀ ਦੀ ਕੁੜੀ ਦਾ ਰਿਸ਼ਤਾ ਕਰਾਤਾ। ਕੰਮ ਕਰਾਉਣਾ ਨਾ ਕਰਾਉਣਾ ਉਹ ਤਾਂ ਤੁਹਾਡੇ ਵੱਸ ਦੀ ਗੱਲ ਹੈਗੀ। ਹੁਣ ਮੈਂ ਉਹਨੂੰ ਐਂ ਕਿਵੇਂ ਕਹਿ ਦਾਂ ਵੀ ਤੂੰ ਕੰਮ ਕਰ ਲੈ? ਅਮਰਤ ਤਾਂ ਕਹਿ ਹੀ ਸਕਦਾਗਾ, ਉਹਨੂੰ ਕਿਹੜਾ ਪਤਾ ਨਹੀਂ ਵੀ ਕੰਮ ਕੌਣ ਕਰਦਾਗਾ। ਤੁਸੀਂ ਵੀ ਕਹਿ ਸਕਦੇ ਹੋ ਮਾੜਾ ਮੋਟਾ, ਉਹ ਤਾਂ ਸੁਮਨ ਪਿੱਛੇ ਲੱਗਿਆ ਰਹਿੰਦਾਗਾ। ਜੇ ਮੈਂ ਮੰਮੀ ਨੂੰ ਕਹਿੰਨੀ ਆ, ਮੰਮੀ ਉਲਟਾ ਮੈਨੂੰ ਭੱਜ ਕੇ ਪੈ ਜਾਂਦੇ ਨੇ ਵੀ ਭਾਈ ਤੁਸੀਂ ਦੋ ਜਣੀ ਹੋ, ਤੁਸੀਂ ਆਪ ਕੰਮ ਕਰ ਲਓ, ਮੈਂ ਕਿੱਥੇ ਕਿੱਥੇ ਕੰਮ ਕਰਾਂ ਹੁਣ। ਨਾ ਹੀ ਮੰਮੀ ਕੋਈ ਡੱਕਾ ਤੋੜਦੀ ਹੈਗੀ ਕੰਮ ਦਾ।
ਸ਼ਰਮ ਕਰ ਲਓ ਮਾੜੀ ਮੋਟੀ, ਮੰਮੀ ਦੀ ਉਮਰ ਦੇਖ ਲੈ ਕਿੰਨੀ ਹੋ ਰਹੀ ਆ, ਉਹਦੇ ਤਾਂ ਆਪ ਵਿਚਾਰੀ ਦੇ ਗੋਡੇ ਗਿੱਟੇ ਦੁਖਦੇ ਨੇ। ਨਾ ਤੁਸੀਂ ਦੋ ਜਾਣੀ ਹੋ, ਕੰਮ ਨਹੀਂ ਕਰ ਸਕਦੀਆਂ, ਸੋਡਾ ਕੀ ਚਾਰ ਪਾਉਣਾ ਸੀ ਨੇ?
ਮੈਂ ਤਾਂ ਸਾਰਾ ਦਿਨ ਹੀ ਕੰਮ ਕਰਦੀ ਆ, ਉਹਦਾ ਕੀ ਚਾਰ ਪਾਉਣਾ ਤੁਸੀਂ? ਉਹ ਤੋਂ ਕਰਾ ਲਿਆ ਕਰੋ ਮਾੜਾ ਮੋਟਾ, ਕਹਿ ਸਕਦੇ ਹੋ, ਐਂ ਕਿਹੜਾ ਡਾਂਗ ਮਾਰਦੀ ਹੈਗੀ ਉਹ ਤੁਹਾਡੇ।
ਮੇਰੀ ਗੱਲ ਸੁਣ ਲੈ ਲਖਵੀਰ, ਆ ਜਿਹੜਾ ਰੋਜ਼ ਦਾ ਕੁੱਤ ਕਲੇਸ਼ ਆ ਨਾ, ਇਹ ਤਾਂ ਮਾੜਾ ਹੀ ਹੁੰਦਾ, ਨਾਲੇ ਕਲੇਸ਼ ਦਾ ਮੂੰਹ ਕਾਲਾ ਹੁੰਦਾਗਾ। ਤੂੰ ਐਂ ਕਰ, ਜਾ ਕੇ ਸੁਮਨ ਨਾਲ ਗੱਲ ਕਰ ਲੈ ਵੀ ਭਾਈ ਕੰਮ ਧੰਦਾ ਮੇਰੇ ਨਾਲ ਕਰਾ ਦਿਆ ਕਰ, ਨਾਲੇ ਮੈਂ ਕਹਿੰਦਾ ਸੋਹਣਾ ਨਹੀਂ ਲੱਗਦਾ।
ਕੋਈ ਗੱਲ ਨਹੀਂ ਜੀ, ਕਰ ਲੂੰਗੀ ਗੱਲ।
ਚੱਲ ਤੂੰ ਐਂ ਕਰ, ਚਾਹ ਦੀ ਕੇਨੀ ਭਰ ਦੇ, ਬਾਪੂ ਤੜਕੇ ਦਾ ਬੈਠਾ ਮੰਡੀ 'ਚ, ਚਾਹ ਲੈ ਕੇ ਜਾਣੀ ਉਹਦੀ।
ਹਾਂਜੀ, ਬਣਾ ਦਿੰਨੀ ਆ, ਮੈਨੂੰ ਤਾਂ ਬਣਾਉਣੀ ਪਊਗੀ।
ਆਹ ਫੜੋ ਜੀ ਚਾਹ, ਲੈ ਜਾਓ, ਬਹੁਤ ਟਾਈਮ ਹੋ ਗਿਆ ਪਹਿਲਾਂ ਹੀ।
ਵਾਦੀ ਬਣਾਉਣ ਦੀ ਇੱਕ ਦੋ ਗਲਾਸ, ਐ ਨਹੀਂ ਪਤਾ ਉੱਥੇ ਝਾਰ ਲੱਗ ਜੇ ਅੱਜ।
ਹਾਂਜੀ ਹਾਂਜੀ, ਵਾਦੀ ਬਣਾਈ ਹੈਗੀ।
ਚੱਲ ਕੋਈ ਨਾ, ਜਾਨਾ ਫਿਰ ਮੈਂ।
ਕਿੱਧਰ ਜਾਣਾ ਬਿੰਦਰਾ?
ਉਹ ਚਾਹ ਫੜਾ ਕੇ ਆਉਣਾ ਬਾਪੂ ਦੀ ਯਾਰ, ਮੰਡੀ 'ਚ ਬੈਠਾ, ਜੀਰੀ ਵਢਾਈ ਅੱਜ।
ਅੱਜ ਵਢਾਈ ਹੈਗੀ?
ਹਾਂ।
ਮੈਂ ਫੜਾਇਆ ਉਹਨਾਂ ਭੱਜ ਕੇ।
ਨਾ ਨਾ, ਕੋਈ ਨਾ, ਮੈਂ ਫੜਾ ਆਉਂਗਾ। ਨਾਲੇ ਉਧਰ ਕਰਚੇ ਜੇ ਕੇ ਆਉਂਗਾ ਵੀ ਕਰਚੇ ਵੱਢ ਦਿਓ, ਖੇਤ ਜਾ ਆਉਂਗਾ।
ਅੱਛਾ, ਨਾਲ ਦੀ ਨਾਲ ਕਰਚੇ ਵੀ ਚਲਾ ਲੋਟ ਆਣਾ ਕੰਮ।
ਹੋਰ ਵਢਾ ਲਾਂਗੇ।
ਚੱਲ ਫਿਰ ਠੀਕ ਹੈ, ਫਿਰ ਮੰਡੀ ਜਾਣਾ ਤੂੰ?
ਹੋਰ। ਹਾਂ, ਮੰਡੀ 'ਚ ਜਾਣਾ।
ਮੋਟਰਸਾਈਕਲ ਚਾਹੀਦਾ?
ਹਾਂ, ਮੋਟਰ ਨਾਲ ਦੇ ਦੇ ਮੈਨੂੰ।
ਫਿਰ ਐਂ ਕਹਿਣਾ ਮੋਟਰਸਾਈਕਲ ਚਾਹੀਦਾ। ਜੇ ਮੇਰੀ ਲੋੜ ਪਈ ਦੱਸ ਦੀ ਫਿਰ ਮੈਨੂੰ।
ਕੋਈ ਨਾ ਕੋਈ ਨਾ, ਫੋਨ ਕਰ ਦੂੰਗਾ ਜੇ ਲੋੜ ਪਈ।
ਹਾਂ ਹਾਂ ਹਾਂ।
ਠੀਕ ਆ।
ਮੰਮੀ ਕਿਵੇਂ ਪੈ ਗਈ ਤੂੰ? ਠੀਕ ਆ?
ਹਾਂ ਠੀਕ ਆ ਪੁੱਤ।
ਅੱਜ ਕੱਲ ਬੁਖਾਰ ਜਿਹਾ ਨਾ ਭੈੜਾ ਹੈਗਾ, ਹਫਤਾ ਬੰਦਾ ਉੱਠਦਾ ਨਹੀਂ ਹੈਗਾ।
ਨਾ ਮੈਂ ਤਾਂ ਠੀਕ ਆ। ਬੁਖਾਰ ਜੇ ਸੁਣਦੇ ਤਾਂ ਹੈਗੇ ਆਂਗੇ ਵੀ ਬਾਹਲੀ ਭੈੜਾ ਗਾ।
ਹਾਂ ਹਾਂ, ਬਾਹਲਾ ਭੈੜਾ ਹੈਗਾ।
ਮੈਂ ਤਾਂ ਤੈਨੂੰ ਐਂ ਪੁੱਛ ਰਹੀ ਆ, ਐਡੇ ਸੁਨੇਹਾ ਕਿਵੇਂ ਆ ਗਿਆ ਅੱਜ?
ਉਹ ਮੰਮੀ ਕੰਮ ਜਿਹਾ ਘੱਟ ਹੀ ਹੈਗਾ ਹੁਣ, ਤੈਨੂੰ ਆ ਸੀਜ਼ਨ ਚੱਲੀ ਜਾਂਦਾ ਹੈਗਾ, ਹੁਣ ਤਾਂ ਕੰਮ ਠੰਡੀ ਆ ਦਵਾਈਆਂ ਦਾ।
ਹਾਂ ਚੱਲ ਵਧੀਆ ਹੋਇਆ ਆ ਗਿਆ।
ਹਾਂ,
ਹੋਰ ਵਧੀਆ ਚੱਲਦਾ ਕੰਮ?
ਉਹ ਕੰਮ ਤਾਂ ਵਧੀਆ ਚੱਲੀ ਜਾਂਦਾ, ਠੀਕ ਆ। ਨਾਲੇ ਮੈਨੂੰ ਆਇਆ ਸੀਗਾ ਮੈਂ ਥੋੜਾ ਮੋਟਾ ਖੇਤ ਕੰਮ ਕਰਾ ਦੂੰ ਬਾਈ ਨਾਲ।
ਅੱਛਾ ਚੱਲ ਵਧੀਆ ਹੋਇਆ ਆ ਗਿਆ।
ਹਾਂ, ਤਾਂ ਪਹਿਲਾਂ ਆ ਗਿਆ। ਹੂੰ।
ਊਂ ਜੀਰੀ ਤਾਂ ਵੱਢ ਲੈਂਦੀ ਅੱਜ।
ਹਾਂ, ਬਾਈ ਮੈਨੂੰ ਮਿਲਿਆ ਸੀਗਾ ਇੱਥੇ ਗੇਟ ਤੇ, ਉਹ ਚਾਹ ਲੈ ਕੇ ਗਿਆ ਮੈਨੂੰ ਲੱਗਦਾ ਉਹ।
ਉਹ ਬਾਪੂ ਬੈਠਾ ਗਾ ਉੱਥੇ, ਤੇ ਨਾਲੇ ਕਹਿੰਦਾ ਸੀ ਕਰਚੇ ਕੁਰਚੇ ਬਣਾਉਣੇ ਆ।
ਹਾਂ ਹਾਂ, ਕਰਚੇ ਉਹ ਕਹਿੰਦਾ ਫਿਰ ਮੈਂ ਚਾਹ ਫੜਾ ਜੂੰਗਾ, ਨਾਲੇ ਨਾਲੇ ਕਹਿੰਦਾ ਮੈਂ ਖੇਤ ਵਗ ਜੂੰਗਾ ਫਿਰ।
ਚੱਲ ਐਂ ਕਰ, ਤੂੰ ਨਾਲ ਤਾਂ ਚਾਹ ਪਾਣੀ ਪੀ ਲੈ ਅੰਦਰ ਜਾ ਕੇ, ਤੇ ਫਿਰ ਤੇਰੇ ਬਾਈ ਨਾਲ ਨਾ ਹੱਥ ਜਿਹਾ ਬਟਾ ਦੀ।
ਠੀਕ ਆ। ਹਾਂ ਹਾਂ, ਬਸ ਮੈਂ ਚਾਹ ਪੀ ਕੇ ਵਗ ਜਾਂਦਾ। ਹੁਣ ਮੈਂ ਕਿਹਾ ਵੀ ਜੇ ਲੋੜ ਪਈ ਮੈਨੂੰ ਫੋਨ ਕਰਦੀ।
ਚੱਲ ਠੀਕ ਆ, ਤੂੰ ਆਰਾਮ ਜਿਹਾ ਕਰ ਲੈ ਮਾੜਾ ਮੋਟਾ।
ਬਾਕੀ ਮੈਂ ਮੰਡੀ 'ਚ ਵੀ ਗੇੜਾ ਮਾਰ ਕੇ ਆਊਂ ਬਾਪੂ ਕੋਲੇ, ਫਿਰ ਬਾਪੂ ਤੋਂ ਵੀ ਔਖਾ ਇਕੱਲੇ ਦਾ ਉੱਥੇ।
ਹਾਂ ਉੱਥੇ ਜਾਇਆ ਈ, ਹੋਰ ਇਕੱਲੇ ਦਾ ਔਖਾ ਹੋ ਜਾਂਦਾ ਗਾ।
ਹਾਂ, ਚੱਲ ਫਿਰ ਮੈਂ ਚਾਹ ਪਾਣੀ ਪੀਂਦਾ ਗਾ ਕੇ।
ਇੱਕ ਸਿਆਣਾ ਬੰਦਾ ਗਾ, ਦੇਖ ਕਿੱਥੇ ਗੌਰ ਰੱਖੀ ਜਾਂਦੀ ਅੰਨੀ।
ਹੋਰ ਉਹੀ ਤਾਂ ਗੱਲ ਆ, ਤਾਂ ਹੀ ਤਾਂ ਮੈਂ ਕਿਹਾ ਚੱਲ ਗੇੜਾ ਮਾਰ ਆਊਂਗਾ।
ਹੋਰ ਧੁੱਪ ਖੜੀ ਹੈਗੀ ਨਾਲੇ ਤਾਂ।
ਹੋਰ ਚੱਲ ਠੀਕ ਹੈ, ਮੈਂ ਚਾਹ ਪਾਣੀ ਪੀਣਾ ਫਿਰ।
ਠੀਕ ਆ। ਉਹ ਐਂ ਕਰ, ਇੱਕ ਗੱਲ ਮੈਂ ਹੋਰ ਭੁੱਲ ਗਈ ਤੈਨੂੰ, ਤੇਰੀ ਭੈਣ ਨੂੰ ਫੋਨ ਲਾ ਦੇ, ਵੀਰਪਾਲ ਨੂੰ।
ਹਾਂ,
ਮੈਂ ਹਾਂ, ਮੈਂ ਉਹਦੇ ਨਾਲ ਗੱਲ ਕਰ ਲਾਂ।
ਵੀਰਪਾਲ ਨੂੰ ਫੋਨ ਲਾ ਕੇ ਦੇਵਾਂ?
ਕਹਿੰਦੀ ਤਾਂ ਬਿੰਦਰ ਨੂੰ ਵੀ ਸੀ, ਬਿੰਦਰ ਪਹਿਲਾਂ ਜੀਰੀ ਵਢਾ ਕੇ ਆਇਆ ਤੇ ਹੁਣ ਕਹਿੰਦੇ ਕਰਚੇ ਵਢਾਉਣੇ ਆ।
ਹਾਂ, ਅੱਛਾ।
ਫਿਰ ਮੈਂ ਕਹੀ ਨੀ, ਮੈਂ ਕਿਹਾ ਜਵਾਕ ਥੱਕਿਆ ਥੁੱਕਿਆ ਗਾ।
ਹਾਂ ਹਾਂ, ਵੀਰਪਾਲ ਸੁੱਤੀ ਨਾ ਪਈ ਉਸੇ ਕੋਲ ਪਹਿਰਾ ਹੋਇਆ ਪਿਆ ਹੈਗਾ, ਮੈਂ ਫੇਰ ਲਾ ਦੂੰਗਾ।
ਤੂੰ ਲਾ ਦੇ, ਸਿਖਰ ਦੁਪਹਿਰਾ, ਉਹ ਤਾਂ ਉਹਦੀ ਚੱਕ ਲੂਗੀ ਦੇਖ ਕੇ ਲੰਬਰ।
ਲੈ ਇੱਕ ਵਾਰੀ ਲਾਤਾ ਫੋਨ।
ਹੈਲੋ,
ਹਾਂ, ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਪੁੱਤ, ਹੋਰ ਕਿਵੇਂ ਹੋ? ਠੀਕ ਆ?
ਠੀਕ ਆ, ਵਧੀਆ। ਤੁਸੀਂ ਦੱਸੋ, ਤੁਹਾਡੀ ਸਿਹਤ ਕਿਵੇਂ ਹੈ?
ਠੀਕ ਆ, ਵਧੀਆ ਪੁੱਤ ਸਾਰੇ। ਹੋਰ?
ਠੀਕ ਹੈ, ਦਵਾਈ ਦਵਾਈ ਵਧੀਆ ਲਈ ਜਾਂਦੇ ਹੋ?
ਹਾਂ ਪੁੱਤ, ਦਵਾਈ ਤਾਂ ਤੈਨੂੰ ਪਤਾ ਹੀ ਆ ਚੱਲਦੀ ਹੈ ਮੇਰੀ।
ਹਾਂ, ਨਾਗਾ ਨਾ ਪਾਇਓ, ਫਿਰ ਵਾਧਾ ਵੱਧ ਕੇ ਬਹਿ ਜਾਂਦਾ ਗਾ।
ਨਾ ਨਾ, ਦਵਾਈ ਤਾਂ ਖਾਈ ਜਾਂਦੀ ਆ ਟਾਈਮ ਸਿਰ।
ਹੂੰ। ਚੱਲ ਵਧੀਆ।
ਹੋਰ ਦੱਸ, ਹਣੀ ਦਾ ਕੀ ਹਾਲ ਚਾਲ ਆ?
ਠੀਕ ਆ ਮੰਮੀ, ਵਧੀਆ।
ਪ੍ਰਾਹੁਣਾ ਕਿਵੇਂ ਰਹਿੰਦਾ?
ਪ੍ਰਾਹੁਣਾ ਵੀ ਠੀਕ ਹੈ।
ਅੱਛਾ, ਕਰ ਲਾਂਦਾ ਫੋਨ?
ਹੂੰ। ਹਾਂ, ਫੋਨ ਤਾਂ ਆ ਜਾਂਦਾ ਉਹਨਾਂ ਦਾ।
ਛੁੱਟੀ ਕਦੋਂ ਆਉਣਾ ਉਹਨੇ?
ਛੁੱਟੀ ਹਜੇ ਤਾਂ ਨਹੀਂ ਆਉਂਦੇ ਮੰਮੀ।
ਅੱਛਾ।
ਹਾਂ, ਹਜੇ ਤਾਂ ਫਿਰ ਕਹਿੰਦੇ ਆ ਕਿ ਵੀ ਮੈਂ ਹੁਣੇ ਤਾਂ ਆ ਕੇ ਗਿਆ ਗਾ ਹਨਾ, ਇੰਨਾ ਛੇਤੀ ਛੁੱਟੀ ਕਿੱਥੇ ਮਿਲਦੀ ਹੈਗੀ, ਤੈਨੂੰ ਪਤਾ ਹੀ ਹੈ।
ਫਿਰ ਹਣੀ ਤਾਂ ਚੰਡੀਗੜ੍ਹ ਹੀ ਆ ਹਨਾ?
ਹਾਂ, ਹਨੀ ਉੱਥੇ ਹੀ ਪੜ੍ਹਦਾ, ਫਿਰ ਉੱਥੇ ਹੀ ਰਹਿੰਦਾ ਗਾ ਹਨਾ, ਕੱਲੀ ਆ ਮੈਂ ਤਾਂ।
ਮੈਂ ਤਾਂ ਐਂ ਕਹਿੰਦੀ ਸੀ ਪੁੱਤ ਤੂੰ ਆ ਜਾਂਦੀ, ਨਾਲ 4 ਦਿਨ ਲਾ ਜਾਂਦੀ ਮੇਰੇ ਕੋਲੇ।
ਕੋਈ ਨਾ ਮੰਮੀ, ਆ ਜਾਊਂਗੀ, ਮੈਂ ਤਾਂ ਇੱਥੇ ਵੀ ਕੱਲੀ ਹੈਗੀ ਬੈਠੀ ਆ ਨਾ, ਇੱਥੇ ਆ ਜਾਊਂਗੀ, ਲਾ ਜੂ 4 ਦਿਨ।
ਹੋਰ ਨਾਲ ਤਾਂ ਮੇਰਾ ਜੀ ਲੱਗ ਜੂਗਾ, ਨਾਲੇ ਭਰਜਾਈਆਂ ਦੀਆਂ ਪੱਕੀਆਂ ਖਾ ਜਾਏਂਗੀ।
ਹੂੰ ਹੂੰ ਹੂੰ। ਹੋਰ ਕਿਵੇਂ ਅਮਰਤ ਦੀ ਦੁਕਾਨ ਦਾ ਕੰਮ ਕਿਵੇਂ ਹੈ?
ਵਧੀਆ ਚੱਲੀ ਜਾਂਦਾ ਹੈਗਾ।
ਅੱਛਾ, ਤੇ ਹੋਰ ਬਿੰਦਰ ਦੀ ਖੇਤੀਬਾੜੀ ਕਿਵੇਂ ਹੈ?
ਖੇਤੀਬਾੜੀ ਠੀਕ ਆ, ਅੱਜ ਵੱਢ ਲਿਆ ਆ, ਹੁਣ ਕਹਿੰਦਾ ਕਰਚੇ ਕੁਰਚੇ ਵਢਾਉਣਾ ਗਾ।
ਅੱਛਾ। ਅੱਛਾ।
ਹੋਰ ਉਹ ਜਵਾਕ ਸਾਰਾ ਦਿਨ ਖੇਤ 'ਚ ਫਿਰਦਾ ਰਹਿੰਦਾ, ਉਹ ਦੁਕਾਨ ਤੇ ਵਗ ਜਾਂਦਾ ਗਾ।
ਚੱਲ ਚੱਲ ਵਧੀਆ ਮੰਮੀ, ਜੇ ਕੰਮ ਕਰਨਗੇ ਫੇਰ ਹੀ ਹੈ। ਅੱਜ ਜੇ ਕੰਮ ਕਰਦੇ ਨੇ ਸਵੇਰੇ ਸੌਖੇ ਵੀ ਰਹਿਣਗੇ, ਵਿਹਲੇ ਜ਼ਰੂਰੀ ਆ, ਉਸ ਕੌਲੇ ਨਾਲ ਬਹਿ ਗਏ, ਉਸ ਨਾਲ ਬਹਿ ਗਏ, ਉਹਦੇ ਨਾਲ ਤਾਂ ਠੀਕ ਹੈ।
ਹਾਂ ਇਹ ਤਾਂ ਹੈ ਪੁੱਤ, ਹੈ ਤਾਂ ਮੇਰੇ ਦੋਨੇ ਮੁੰਡੇ ਸਿਆਣੇ ਨੇਗੇ।
ਹਾਂ। ਹਾਂ, ਤੇ ਹੋਰ ਸੁਮਨ ਵਰਗੀਆਂ ਵਧੀਆ ਚਾਹ ਪਾਣੀ ਰੋਟੀ ਟੁੱਕ ਵਧੀਆ ਪੁੱਛਦੀਆਂ ਨੇ?
ਪੁੱਛ ਨਾ, ਲਖਵੀਰ ਤਾਂ ਬਥੇਰਾ ਕੰਮ ਕਰਦੀ ਆ, ਤੜਕੇ ਉੱਠਦੀ ਆ, ਪਸ਼ੂਆਂ ਦਾ ਸਾਰਾ ਕਰਦੀ ਆ।
ਅੱਛਾ। ਹਾਂ।
ਭਈ ਸੋਮਨ ਜਮੀ ਨੀ ਕੰਮ ਕਰਦੀ, ਐਂ ਕਹਿੰਦੀ ਸੀ ਤੂੰ 4 ਦਿਨ ਆ ਜਾ, ਕੀ ਪਤਾ ਕੋਈ ਕੰਮ ਹੀ ਕਰਨ ਲੱਗ ਜੇ।
ਅੱਛਾ। ਹਾਂ। ਹੋਰ ਫਿਰ ਹੁਣ ਕੱਲੀ ਲਖਵੀਰ ਵੀ ਭਾਈ ਕੀ ਕਰੇ ਹਨਾ, ਸੁਮਨ ਨੂੰ ਇੰਨਾ ਕੁ ਤਾਂ ਚਾਹੀਦਾ ਹੀ ਹੈ।
ਹੋਰ ਉਹ ਕੰਮ ਨੀ ਕਰਦੀ। ਹੁਣ ਲਖਵੀਰ ਮੇਰੇ ਕੋਲੇ ਆਈ, ਮੰਮੀ ਤੂੰ ਕਰ ਹੁਣ ਭਲਾ, ਦੋ ਤਾਂ ਨੂੰਹਾਂ ਨੇਗੀਆਂ, ਤੈਨੂੰ ਪਤਾ ਮੇਰੀ ਦਵਾਈ ਚੱਲਦੀ ਆ, ਗਿੱਟੇ ਗੋਡੇ ਤਾਂ ਊਂ ਜਵਾਬ ਦੇ ਗਏ ਮੇਰੇ।
ਹਾਂ, ਨਾਲੇ ਇਹਨਾਂ ਨੂੰ ਪੁੱਛਣ ਵਾਲਾ ਹੋਵੇ ਵੀ ਹੁਣ ਤੱਕ ਭਾਈ ਮੈਂ ਕੰਮ ਕਰਕੇ ਤੁਹਾਨੂੰ ਇੱਥੋਂ ਤੱਕ ਲਿਆਦਾ, ਹੁਣ ਤੁਹਾਡਾ ਕਾ ਚੰਗਾ ਕਰ ਲਓ ਮਾੜਾ ਕਰ ਲਓ, ਮੈਂ ਕਿੰਨਾ ਕੁ ਚਿਰ ਕਰੂੰਗੀ।
ਕਦੋਂ ਮੈਂ ਕਿਸੇ ਕੰਮ 'ਚ ਨਹੀਂ ਆਉਂਦੀ, ਸਾਰਾ ਘਰ ਤਾਂ ਇਹਨਾਂ ਨੂੰ ਸਮਾਤਾ। ਹਾਏ ਲਖਵਿੰਦਰ ਕਹਿੰਦੀ ਵੀ ਮੰਮੀ ਤੇਰੇ ਕੋਲ ਕਬੀਲਦਾਰੀ ਆ, ਥੋੜਾ ਘਣਾ ਕੰਮ ਕਰ, ਵੀ ਦੇ ਕਬੀਲਦਾਰੀ ਆ ਬੋਲੀਏ, ਫਿਰ ਮੈਂ ਕੰਮ ਕਰਾਂ।
ਹਾਂ, ਹੋਰ ਹੁਣ। ਨਾਲੇ ਆਏ ਆ ਵੀ ਮੈਂ ਬਥੇਰਾ ਕੰਮ ਕੀਤਾ ਗਾ, ਜੇ ਕੰਮ ਕੀਤਾ ਸੀ ਤਾਂ ਹੀ ਤੁਸੀਂ ਇੱਥੋਂ ਤੱਕ ਆਏ ਹੋਗੇ। ਹੁਣ ਤੁਸੀਂ ਕਰੋ, ਤੁਸੀਂ ਕੁਛ ਕਰਕੇ ਦਿਖਾਓ ਮੈਨੂੰ ਕਦੇ ਬਣਾ ਕੇ।
ਉਹੀ ਤਾਂ ਹੈ ਪੁੱਤ, ਹੁਣ ਐਂ ਹੈਗਾ ਵੀ ਬੁੜੀ ਕੰਮ ਕਰੇ, ਬੁੜੀ ਤੋਂ ਕਿੱਥੇ ਕੰਮ ਬਣਦੇ ਨੇ।
ਹਾਂ।
ਹੁਣ ਐਵੇਂ ਆਖ
ਬਥੇਰਾ ਕਰ ਲਿਆ ਮੰਮੀ, ਹੁਣ ਤੂੰ ਇੰਨਾ ਮੂਹਰੇ ਕਿੰਨਾ ਕੁ ਚਿਰ ਕਰੇਂਗੀ, ਵਾਧੂ ਕਰ ਲਿਆ ਤੈਂ।
ਨਾ ਮੁੰਡੇ ਦਾ ਮੇਰਾ ਬਾਲਾ ਕਰਦੇ ਨੇਗੇ। ਤੇ
ਬਸ ਫਿਰ ਜੇ ਉਹ ਸਿੱਧੇ ਨੇਗੇ, ਤੈਨੂੰ ਕਿਹੜਾ ਜ਼ਰੂਰੀ ਹੈਗਾ ਵੀ ਇਹਨਾਂ ਮੂਹਰੇ ਝਿਕਣਾਗਾ, ਸਿੱਧਾ ਜਵਾਬ ਦੇ ਦਿਆ ਕਰ।
ਨਾ ਮੈਂ ਤਾਂ ਉਹਨਾਂ ਨੂੰ ਕਹਿ ਤਾ ਭਾਈ ਆਪਾਂ ਤੋਂ ਤੈਨੂੰ ਕੰਮ ਬਣਦਾ, ਠੀਕ ਆ।
ਹਾਂ। ਜੇ ਜੇ ਵਾਲਾ ਉੱਚਾ ਨੀਵਾਂ ਜਿਹਾ ਬੋਲਣਗੀਆਂ, ਪਰਾਂ ਹੋ ਕੇ ਮੁੰਡਿਆਂ ਨੂੰ ਦੱਸਦੀ, ਉਹ ਆਪੇ ਕਹਿ ਦੇਣਗੇ ਇਹਨਾਂ ਨੂੰ।
ਸਿੱਧਾ ਜਵਾਬ ਦਿੱਤਾ। ਠੀਕ ਆ ਪੁੱਤ, ਮੈਂ ਤਾਂ ਐਂ ਕਹਿੰਦੀ ਹੈਗੀ ਵੀ ਤੂੰ ਆ ਜੀ ਚੰਗਾ, 4-5 ਦਿਨ ਲਾ ਜਾ, ਨਾਲੇ ਤਾਂ ਤੇਰਾ ਟਾਈਮ ਪਾਸ ਹੋ ਜਾਊਗਾ, ਨਾਲੇ ਮੇਰਾ ਟਾਈਮ ਪਾਸ ਹੋ ਜਾਊਗਾ।
ਹਾਂ। ਚਲ ਕੋਈ ਨਾ, ਮੈਂ ਤਾਂ ਆ ਜਾਊਂਗੀ। ਨਾ ਕੋਈ ਨਾ, ਆ ਜਾਊਂਗੀ, ਤੂੰ ਟੈਨਸ਼ਨ ਨਾ ਕਰਿਆ ਕਰ, ਮੇਰੀ ਨਾ ਟੈਨਸ਼ਨ ਕਰਿਆ ਕਰ।
ਠੀਕ ਆ ਪੁੱਤ, ਫਿਰ ਮੈਂ ਵੀ ਨਾ ਚਾਹ ਮੰਗਾਉਣੀ ਆ, ਘੁੱਟ ਪੀਣੀ ਹੈਗੀ।
ਚੰਗਾ ਮੰਮੀ। ਠੀਕ ਹੈ।
ਅੰਬਰਤ ਵੀ ਹੁਣੀ ਆਏ ਸੀ, ਉਹਨੂੰ ਆਖਿਆ ਵੀ ਲੰਬਰ ਲਾ ਕੇ ਦੇ ਮੈਨੂੰ ਤਾਂ ਵੀਰਪਾਲ ਦਾ।
ਚੱਲ ਵਧੀਆ ਹੋ ਗਿਆ ਫੋਨ ਕਰ ਲਿਆ ਤੁਸੀਂ।
ਠੀਕ ਆ ਪੁੱਤ।
ਚੰਗਾ ਮੰਮੀ।
ਚੰਗਾ।
ਚੱਲ ਚਾਹ ਤਾਂ ਪਿਆਵਾਂ ਜਾ ਕੇ। ਜੀਰੀ ਤਾਂ ਸੁੱਕੀ ਵਾਂਗੂ ਹੀ ਆ।
ਉਹ ਲੈ ਬਾਪੂ, ਚਾਹ ਪੀ ਲਾ।
ਕਵੇਲਾ ਕਰਤਾ ਓਏ, ਗਰਮ ਹੈ ਤਾਂ ਕੋਈ ਨਹੀਂ, ਪੀ ਲੂੰ ਮੈਂ ਫਿਰ।
ਕੀ ਟਾਈਮ ਦਾ ਬਸ ਫਿਰ ਲਖਵੀਰ ਚਾਹ ਚੂ ਬਣਾਉਣ ਲੱਗੀ, ਤੈਨੂੰ ਪਹਿਲਾਂ ਪਤਾ ਹੀ ਆ, ਘਰ ਦੇ ਕੰਮ ਧੰਦੇ ਕਰੀ ਗਈ ਉਹ।
ਟਾਈਮ ਬਾਲਾ ਹੀ ਲਾਤਾ।
ਕੀ ਕਹਿੰਦੇ ਨੇ ਝਾੜ ਝੂਰ ਨੂੰ?
ਚਾਰ ਕਹਿੰਦੇ ਨੇ, ਇੱਕ ਇੱਕ ਵਜੇ ਲਾਵਾਂ ਕਹਿੰਦੇ ਰਾਤ ਨੂੰ।
ਆਪਾਂ ਤਾਂ ਯਾਰ ਬਾਪੂ ਵਧੀਆ ਰਹਿੰਦੇ, ਸੈਲਰ ਜੀ ਸਿੱਟਿਆਂ ਦੇ ਸਿੱਧਾ, ਰਾਤ ਨੂੰ ਕਿੱਥੋਂ ਖਪਿਆ ਕਰਾਂਗੇ ਉਰੇ।
ਹੂੰ। ਉਹ ਕੁਛ ਨਹੀਂ ਹੁੰਦਾ, ਇਹ ਤਾਂ ਗੱਲ ਹੀ ਕੁਛ ਨਹੀਂ ਹੈਗੀ ਗੀ। ਸੈਲਰ ਚ ਕਾਟ ਕੱਟ ਦੇ, ਉਹ ਕਿੱਥੋਂ ਆਉਂਦੀ ਪੂਰੀ ਹੁੰਦੀ? ਹੁਣ ਮੈਂ ਵਿਹਲਾ ਤਾਂ ਹੈਗਾ, ਮੈਂ ਬੈਠਾ ਰਹੂੰ ਉਰੇ, ਮਰੀ ਜੰਨਾ ਤੂੰ ਤਾਂ।
ਓਏ ਉਹ ਤਾਂ ਤੇਰੀ ਗੱਲ ਠੀਕ ਆ, ਘਰੇ ਵੀ ਨਹੀਂ ਸਰਦਾ ਆਪਣੇ ਹੁਣ, ਡੰਗਰ ਪਸ਼ੂਆਂ ਦਾ ਔਖਾ ਹੋ ਜਾਂਦਾ।
ਉਹ ਕੁਛ ਨਹੀਂ ਹੁੰਦਾ, 4 ਦਿਨਾਂ ਨਾਲ 6 ਮਹੀਨੇ ਫਸਲ ਪਾਲੀ ਆ ਯਾਰ, ਫੇਰ ਕੀ ਹੁੰਦਾ ਜੇ 2-4 ਰਾਤਾਂ ਅੰਗਾਏ ਕੱਟ ਲਾਂਗੇ? ਮਰੀ ਜੰਨਾ ਤੂੰ ਤਾਂ।
ਓਏ ਉਹਦਾ ਫੋਨ ਆਇਆ ਸੀਗਾ ਬਾਪੂ ਬਿੱਟੂ ਦਾ, ਉਹ ਕਹਿੰਦਾ ਮੈਂ ਕਰਚੇ ਵੱਢ ਜਾਨਾ, ਵਢਾ ਦਈਏ?
ਹਾਂ, ਵਢਾ ਲੋ ਕਰਚੇ, ਗੱਠਾਂ ਬਣਵਾਵਾਂਗੇ।
ਗੱਠੇ ਹੀ ਬਣਵਾ ਦਾਂਗੇ, ਹੋਰ ਅੱਗ ਤਾਂ ਕਾਹਨੂੰ ਲਾਉਣੀ ਆ, ਐਵੇਂ ਪ੍ਰਦੂਸ਼ਣ ਹੁੰਦਾ।
ਹਾਂ, ਹਜੇ ਦਿਨ ਪਏ ਨੇ, ਰਮਾ ਦਾਂਗੇ, ਰਮਾ ਕੇ ਬੀਜ ਦਾਂਗੇ ਹਨਾ।
ਹਾਂ।
ਉਹ ਨਾਲੇ ਤੂੰ ਕਹਿਣਾਗਾ ਐਤਕੀ ਤਾਂ ਬਾਹਲੇ ਦਿਨ ਲੱਗਦੇ ਨਹੀਂ, ਕਿਉਂ ਜੀਰੀਆਂ ਹੋਈਆਂ ਨੇ ਘੱਟ, ਬਾਣੀਆਂ ਨੂੰ ਬਾਹਲੀ ਕਾਹਲ ਹੈ ਛੇਤੀ ਛੇਤੀ ਚੱਕਣ ਦੀ। ਇਹ ਤਾਂ 2 ਦਿਨਾਂ ਚ ਉਹ ਕਰ ਦੇਣਗੇ ਆਪਾਂ ਨੂੰ ਵਿਹਲੇ, ਹੁਣ ਤੋਲ ਦੇਣਗੇ।
ਐਂ ਤਾਂ ਤੇਰੀ ਗੱਲ ਠੀਕ ਆ ਬਾਪੂ, ਐਤਕੀ ਤਾਂਹੀਓ ਖਿੱਚ ਆ ਗਈ, ਉਧਰ ਦੇਖ ਲੈ ਹੜ੍ਹਾਂ 'ਚ ਕਿੰਨੇ ਲੋਕ ਮਰ ਗਏ।
ਹੋਰ ਹੁਣ। ਹਾਂ ਹਾਂ, ਜੀਰੀਆਂ ਹੀ ਨਹੀਂ ਫਿਰ ਉਹ ਤਾਂ ਹੀ ਜੀਰੀ ਤਾਂ ਹੈ ਨਹੀਂ, ਚੌਲ ਹੀ ਨਹੀਂ ਪੂਰਾ ਹੋਣਾ।
ਹੋਰ ਖਿੱਚਣਗੇ ਐਤਕੀ ਤਾਂ।
ਉਹੀ ਤਾਂ ਗੱਲ ਹੈਗੀ, ਤਾਂ ਹੀ ਉਹਦੇ ਵਾਲੀ ਗੱਲ ਫਿਰ ਬਾਣੀਆਂ ਨੂੰ ਉਹ ਹੋਇਆ ਹੁਣ ਲੈ ਜਾਣਗੇ 2 ਦਿਨਾਂ ਚ। ਆਹ ਦੇਖ ਲੈ ਭਈਏ ਫਿਰਦੇ ਨੇ, ਉਹ ਧੁਰਦੀ ਧੁਰ ਨਿਗਾਹ ਮਾਰ ਲੈ ਤੂੰ ਸਾਰੀ ਮੰਡੀ 'ਚ, ਹੋਰ ਕੋਈ ਬੰਦਾ ਨਹੀਂ ਹੈਗਾ ਆਪਣਾ ਪੰਜਾਬੀ ਕੰਮ ਹੀ ਨਹੀਂ ਕਰਦੇ ਬਈ, ਕੰਮ ਕਰਕੇ ਰਾਜੀ ਨਹੀਂ ਹੈਗੇ, ਫੇਰ ਕਹਿੰਦੇ ਨੇ ਭਈਏ ਆਉਂਦੇ ਨੇ।
ਓਏ ਉਹ ਤਾਂ ਤੇਰੀ ਗੱਲ ਸਹੀ ਆ ਬਾਪੂ, ਪਰ ਆਪਣੇ ਵਾਲੇ ਕੰਮ ਕਰਦੇ ਨਹੀਂ ਹੈਗੇ। ਜੇ ਆਪਣੇ ਆਪ ਦੇ ਕੰਮ ਕਰਦੇ ਹੋਣ, ਇਹਨਾਂ ਭਈਆਂ ਤੋਂ ਕੀ ਕਰਾਉਣਾਗਾ।
ਉਹੀ ਤਾਂ ਗੱਲ ਹੈਗੀ। ਹੁਣ ਉਹ ਆਇਆ ਸੀ ਮੇਰੇ ਕੋਲ ਡਾਇਰੀ ਜੀ ਲੈ ਕੇ, ਮੈਂ ਉਹਨੂੰ ਦੱਸੀ ਗਿਆ ਦੱਸੀ ਗਿਆ, ਉਹਨੂੰ ਸਮਝ ਹੀ ਨਹੀਂ ਆਈ ਵੀ ਕੀ ਗੱਲ ਕਹਿੰਦਾ ਗਾ। ਨਾ ਹੀ ਨਹੀਂ ਲਿਖਿਆ ਮੈਨੂੰ ਤਾਂ ਲੱਗਦਾ, ਨਾ ਮੈਨੂੰ ਪਤਾ ਲੱਗਾ ਵੀ ਲਿਖਤਾ ਕਿ ਨਾ ਲਿਖਤਾ। ਤੂੰ ਉਹਨੂੰ ਹੁਣ ਕਹਿ ਕੇ ਜਾਈਂ, ਸਮਝ ਕੇ ਗੱਲ ਉਹਦੀ।
ਉਹ ਚੱਲ ਕੋਈ ਗੱਲ ਉਹ ਚੱਲ ਕੋਈ ਗੱਲ ਨਹੀਂ ਬਾਪੂ, ਉਹ ਤਾਂ ਮੈਂ ਉਹਨੂੰ ਲਿਖਿਆ ਦੂੰਗਾ,
ਇੱਥੇ ਤੂਤੇ ਬਾਤੇ ਜੇ ਕਰੀ ਜਾਂਦੇ ਨੇ, ਸਮਝ ਹੀ ਨਹੀਂ ਦਿੰਦੇ ਭਈਏ।
ਇਹਨਾਂ ਦੀ ਕਿੱਥੇ ਸਮਝ ਆਉਂਦੀ ਆ।
ਇੱਥੇ ਪਾਨ ਥੁੱਕੀ ਜਾਂਦੇ ਸੀਗੇ ਮੇਰੇ ਸਾਲੇ।
ਉਹ ਚੱਲ ਕੋਈ ਗੱਲ ਨਹੀਂ ਬਾਪੂ, ਬਾਰੀ ਤਾਂ ਮੈਂ ਇਹਨੂੰ ਲਿਖਿਆ ਦੂੰਗਾ। ਚੱਲ ਮੈਨੂੰ ਹੁਣ ਬਿੱਟੂ ਡਿੱਕੀ ਜਾਂਦਾ ਹੋਣਾ, ਕਰਚੇ ਵੱਢਣ ਆ ਰਿਹਾ ਉਹ, ਮੈਨੂੰ ਜਾਣ ਦੇ।
ਹਾਂ ਹਾਂ, ਜਾ ਵਗ ਜਾ, ਨਾਲੇ ਉਹ ਡੀਕਦਾ ਹੋਊਗਾ, ਗੌਰ ਨਾਲ ਵਢਾ ਲਈ ਕਰਚੇ, ਵਗ ਜਾ।
ਕੋਈ ਨਾ ਬਾਪੂ, ਮੈਂ ਬਾਰੀ ਲਿਖਿਆ ਦਿੰਨਾ।
ਹਾਂ ਹਾਂ, ਲਿਖਿਆ ਦੇ।
ਚੱਲ ਚੰਗਾ ਫਿਰ ਮੈਂ ਜਾਨਾ ਪੜਾਉਣਾਗਾ।
ਆਹੋ ਵਗ ਜਾ।
ਠੀਕ ਆ।
ਕਿਵੇਂ ਸੁਮਨ, ਬੈਠੀ ਆ ਤੂੰ? ਕੰਮ ਨਿਬੜ ਗਏ?
ਮੈਂ ਕੰਮ ਕਰਕੇ ਬੈਠੀ ਜੀ, ਹੁਣੀ ਨਹਾ ਕੇ ਆਈ ਹੈਗੀ। ਤੁਸੀਂ ਕਿਵੇਂ ਜਲਦੀ ਆ ਗਏ ਅੱਜ?
ਉਹ ਮੈਂ ਤਾਂ ਯਾਰ ਅੱਜ ਤੈਨੂੰ ਪਤਾ ਕੰਮ ਦਾ ਫਿਰ ਘੱਟ ਹੀ ਚੱਲਦਾ ਹੈਗਾ ਹੁਣ, ਤਾਂ ਕਰਕੇ ਮੈਂ ਸੁਨੇਹਾ ਆ ਗਿਆ, ਦੁਕਾਨ ਬੰਦ ਕਰਿਆ ਯਾਰ।
ਕਿਉਂ, 100 ਵਿਸਵੇ ਕੋਈ ਪਿੱਛੋਂ ਗਾਹਕ ਵੀ ਆ ਸਕਦਾ ਹੈਗਾ।
ਓਏ ਹੁਣ ਸੀਜ਼ਨ ਦਾ ਟਾਈਮ ਚੱਲੀ ਜਾਂਦਾ ਹੈਗਾ, ਹੁਣ ਕੰਮ ਥੋੜਾ ਠੰਡਾ ਹੈਗਾ ਤਾਂ ਕਰਕੇ। ਤੇ ਮੈਨੂੰ ਐ ਸੀਗਾ ਨਾਲ ਮੈਂ ਉਹਦੇ ਨਾਲ ਬਿੰਦਰ ਨਾਲ ਥੋੜਾ ਕੰਮ ਕਰਾ ਦੂੰ ਖੇਤ।
ਵੀਰੇ ਤਾਂ ਹੁਣ ਖੇਤ ਵਗ ਗਿਆ, ਤੁਸੀਂ ਹੁਣ ਘਰੇ ਆ ਗਏ।
ਉਹ ਖੇਤ ਮੈਨੂੰ ਇੱਥੇ ਹੀ ਮਿਲਿਆ ਹੈਗਾ, ਉਹ ਮੰਡੀ 'ਚ ਗਿਆ ਹੈਗਾ ਚਾਹ ਲੈ ਕੇ। ਠੀਕ ਆ, ਤੂੰ ਚਾਹ ਤੂੰ ਹੀ ਬਣਾਈ ਹੈ ਤੇ ਬਿੰਦਰ ਉਹਨੇ ਲਖਵੀਰ ਨੇ ਬਣਾਈ ਹੈ ਚਾਹ?
ਉਹਦਾ ਭੈਣ ਦਾ ਕੰਮ ਰਹਿੰਦਾ ਥੋੜਾ ਜਿਹਾ, ਉਹ ਤਾਂ ਉਧਰ ਡੰਗਰਾਂ ਕਣੀ ਕੰਮ ਕਰੀ ਜਾਂਦੀ ਹੈ, ਚਾਹ ਤਾਂ ਮੈਂ ਬਣਾ ਲੈਂਦੀ ਹੈਗੀ।
ਜਿਹੜੀ ਬਿੰਦਰ ਚਾਹ ਲੈ ਕੇ ਗਿਆ ਉਹ ਵੀ ਤੂੰ ਬਣਾਈ ਹੋਊ ਫਿਰ ਤਾਂ।
ਹਾਂ ਹਾਂ ਜੀ, ਚਾਹ ਤਾਂ ਮੈਂ ਹੀ ਬਣਾਈ ਹੈ, ਹੋਰ ਕੌਣ ਬਣਾਊਗਾ? ਭੈਣ ਤਾਂ ਉਧਰ ਕੰਮ ਕਰੀ ਜਾਂਦੀ ਹੈ ਪਸ਼ੂ ਕਣੀ, ਉਧਰੋਂ ਨਹੀਂ ਆਈ ਹੈਗੀ ਉਹ ਤਾਂ ਵਿਚਾਰੀ। ਮੈਂ ਵੀ ਹੁਣੀ ਕੰਮ ਕਰਕੇ ਹੁਣੀ ਨਹਾ ਕੇ ਆਈ ਹੈਗੀ ਹਾਲੇ।
ਚੱਲ ਫਿਰ ਐਂ ਕਰ, ਜੇ ਤਾਂ ਚਾਹ ਬਚੀ ਪਈ ਆ ਥੋੜੀ ਮੋਟੀ ਮੈਨੂੰ ਲਿਆ ਦੇ ਹਨਾ, ਫਿਰ ਮੈਂ ਵੀ ਬਾਪੂ ਕੋਲੇ ਜਾਊਂਗਾ ਮੰਡੀ 'ਚ।
ਕੋਈ ਨਹੀਂ, ਮੈਂ ਚਾਹ ਲਿਆ ਦਿੰਦੀ ਹਾਂ ਤੁਹਾਨੂੰ।
ਚੱਲ ਲਿਆ ਦੇ ਫਿਰ, ਜੇ ਤਾਂ ਉਹੀ ਬਚੀ ਪਈ ਆ, ਉਹੀ ਲਿਆ ਦੇ ਫਿਰ, ਠੰਡੀ ਨੂੰ ਕੀ ਆ, ਮਾੜੀ ਤੱਤੀ ਕਰ ਲਈ, ਨਹੀਂ ਫਿਰ ਹੋਰ ਬਣਾ ਲਈ।
ਕੋਈ ਨਾ, ਗਰਮ ਕਰਕੇ ਲਿਆ ਦਿੰਦੀ ਹਾਂ ਫਿਰ।
ਹਾਂ, ਐਂ ਕਰ ਲਈ ਫਿਰ। ਥੱਕ ਗਏ ਯਾਰ।
ਲੈ ਵਧੀਆ ਹੋ ਗਈ ਵੀਰਪਾਲ ਨਾਲ ਗੱਲ। ਲੈ ਮੈਂ ਤਾਂ ਬੋਲੀ ਮਾਰਦੀ ਸੀ ਤੈਨੂੰ ਵੀ ਫੋਨ ਲੈ ਜਾ ਫੜ ਕੇ।
ਕਰ ਲਈ ਮੰਮੀ ਗੱਲ? ਕੀ ਕੀ ਕਹਿੰਦੀ ਵੀਰਪਾਲ?
ਹਾਂ, ਹੋ ਗਈ ਪੁੱਤ। ਵੀਰਪਾਲ ਨੂੰ ਆਖਿਆ, ਮੈਂ ਕਿਹਾ 4 ਦਿਨ ਲਾ ਜਾ, ਇਕੱਲੀ ਜਾਣੀ ਐ ਇੱਥੇ।
ਹਾਂ।
ਕਹਿੰਦੀ ਮੰਮੀ ਆ ਜੂੰਗੀ।
ਅੱਛਾ, ਚੱਲ ਫਿਰ ਮੈਂ ਚੱਲਦਾ ਫਿਰ, ਬਾਪੂ ਕੋਲੇ ਜਾਣਾ ਮੰਡੀ 'ਚ।
ਹੋਰ। ਚੱਲ ਠੀਕ ਆ ਪੁੱਤ, ਵਗ ਜਾ, ਕਿਤੇ ਝਾੜ ਝੂਟ ਨਾ ਲੱਗਦਾ ਹੋਵੇ।
ਠੀਕ ਆ। ਬਾਪੂ ਇੱਧਰੋਂ ਕਿੱਧਰੋਂ ਆਉਣਾਗਾ? ਤੇਰੇ ਕਿੱਥੇ ਆਪਣਾ?
ਢੇਰ ਦਾ ਆਪਣਾ ਹੋ ਸੀਗਾ ਇਹਦਾ, ਮੈਂ ਚਾਹ ਪਿਆ ਕੇ ਆਇਆਗਾ, ਚਾਹ ਵੱਧ ਸੀ ਮੇਰੇ ਕੋਲੇ ਤੇ ਬੈਠੇ ਸੀ ਦੋ ਜਾਣੇ।
ਅੱਛਾ, ਚਾਹ ਬਚ ਗਈ ਹੋਊਗੀ ਹੈ।
ਹਾਂ, ਤੂੰ ਦੁਕਾਨ ਤੋਂ ਆ ਗਿਆ ਉੱਠ ਕੇ?
ਠੀਕ ਆ ਠੀਕ ਆ। ਉਹ ਦੁਕਾਨ ਤੋਂ ਅੱਜ ਤੈਨੂੰ ਪਤਾ ਕੰਮ ਦਾ ਘੱਟ ਹੀ ਆ ਹੁਣ, ਤਾਂ ਕਰਕੇ ਮੈਂ ਕਿਹਾ ਚੱਲ ਬਿੰਦਰ ਨਾਲ ਥੋੜਾ ਮੋਟਾ ਕੰਮ ਕਰਾ ਦਿੰਦਾ ਮੈਂ।
ਪਿੰਦਰ ਨਾਲ ਕੰਮ ਕਰਾ ਦੇਣਾ, ਫਿਰ ਖੇਤ ਵਗ ਜਾ।
ਤੇ ਖੇਤ ਜਾਵਾਂ ਹੁਣ? ਇੱਥੇ ਠੀਕ ਆ, ਚਾਰ ਚੂਰ ਤਾਂ ਨੀ ਲੱਗਦਾ ਹਜੇ?
ਹੋਰ ਹੁਣ ਹਜੇ ਕੋਈ ਝਾੜ ਨਹੀਂ ਲੱਗਦਾ, ਕੋਈ ਗੱਲ ਨਹੀਂ।
ਹੂੰ,
ਇਹਨਾਂ ਨਾਲ ਮੈਂ ਆਪੀ ਹਜੇ ਪੁੱਛਦਾ ਯਾਰ, ਮੋਚਰ ਮੂਚਰ ਜਾਂ ਵੱਧਦਾ ਹੀ ਜਾਂਦਾ।
ਠੀਕ ਆ ਠੀਕ ਆ।
ਦੇਖਦੇ ਐ ਨਹੀਂ ਪਤਾ ਖੰਡਿਆਉਣੀ ਨਾ ਪੈ ਜੇ, ਦੋ ਦਿਨ ਸੁੱਕਣੀ ਪਾਉਣੀ ਪੈ ਜੇ।
ਅੱਛਾ, ਉਹ ਆਪਣਾ ਡੇਰਾ।
ਹਾਂ ਹਾਂ, ਪਰਾਂ ਵਾਲਾ ਕਰਦਾ ਇੱਥੇ ਮੈਂ ਗੱਲ, ਤੂੰ ਐਂ ਕਰ, ਤੂੰ ਖੇਤ ਵਗ ਜਾ।
ਠੀਕ ਆ ਠੀਕ ਆ, ਮਾੜਾ ਫਿਰ ਉੱਥੇ ਬਹਿ ਜਾ ਸੜਕਾਂ ਕੋਲੇ। ਠੀਕ ਆ।
ਉਹ ਤੂੰ ਮੈਨੂੰ ਨਾ ਸਿਖਿਆ, ਮੇਰੀ ਮੰਡੀਆਂ 'ਚ ਹੀ ਲੰਘੀ।
ਹਾਂ, ਚੱਲ ਠੀਕ ਆ ਫਿਰ।
ਐਂ ਕਰ, ਖੇਤ ਵਗ ਜਾ, ਉਹ ਕਰਕੇ ਵਢਾਉਂਦਾ ਗਾ, ਕਈ ਵਾਰੀ ਕੋਈ ਲੋੜ ਹੁੰਦੀ ਹੈਗੀ।
ਹਾਂ, ਠੀਕ ਆ।
ਚਾਹ ਪਾਣੀ ਫੜਾ ਦੀ, ਨਹੀਂ ਦੀ ਹੋਰ ਨਹੀਂ ਹੁੰਦਾ ਤੈਥੋਂ।
ਠੀਕ ਆ, ਡੋਲੀ ਚਾਹੀਦੀ ਆ, ਮੈਂ ਲੈ ਜਾਣਾ ਨਾਲ ਇਹਨੂੰ ਫਿਰ ਜਾਂਦਾ ਘਰੇ ਰੱਖ ਜੂੰਗਾ।
ਆਹੋ, ਇਹ ਫੜਾ ਦੀ, ਜਾ ਵਗ ਜਾ।
ਠੀਕ ਆ, ਚੱਲ ਚੰਗਾ ਫਿਰ। ਹੈਂ, ਮੇਰੀ ਗੱਲ ਸੁਣੀ, ਜੇ ਚਾਹ ਚੂ ਪੀਣੀ ਹੋਵੇ ਘਰੇ ਵਗ ਜੀ।
ਆਹੋ, ਹੋਰ ਪਾਸੇ ਨਾ ਲੰਘ ਜੀ, ਖੇਤ ਵਗ ਜਾ ਹੁਣ। ਆਪ ਹੀ ਵਗ ਜੂ ਮੈਂ, ਤੂੰ ਸੋਚਣਾ ਕਰ, ਹੁਣ ਤਾਂ ਪੀ ਕੇ ਹਟਿਆ ਚਾਹ ਮੈਂ।
ਠੀਕ ਆ ਨਾ, ਕਈ ਵਾਰੀ ਜੇ ਹੱਥ ਲੋੜ ਪਈ ਹੋਰ।
ਔਰੋਂ ਜਿੰਨਾ ਚਿਰ ਜੀਰੀ ਆ ਮੈਂ ਨਹੀਂ ਹਿਲਦਾ ਯਾਰ, ਵਗ ਜਾ ਤੂੰ।
ਚੰਗਾ।
ਭੈਣੇ, ਸਾਰਾ ਦਿਨ ਫੋਨ ਹੀ ਦੇਖੀ ਜਾਂਦੀ ਰਹਿੰਦੀ ਐ, ਕੋਈ ਕੰਮ ਦਾ ਡੱਕਾ ਵੀ ਤੋੜ ਲਿਆ ਕਰ।
ਪਹਿਲਾਂ ਕਿਹੜਾ ਭੈਣੇ ਮੈਂ ਹੀ ਕਰਦੀ ਸੀਗੀ, ਹੁਣ ਤਾਂ ਮੇਰੇ ਸਰੀਕਾ ਹੋ ਰਿਹਾ ਹੈਗਾ।
ਓਹੋ, ਗੱਲ ਸਰੀਕੇ ਦੀ ਨਹੀਂ ਹੈਗੀ ਸੁਮਨ, ਦੋ ਬੰਦਿਆਂ ਦੀ ਗੱਲ ਹੋਰ ਹੁੰਦੀ ਐ। ਕਿੱਥੇ ਮੈਂ ਇਕੱਲੀ ਸਾਰਾ ਦਿਨ ਖੱਪਦੀ ਹੈਗੀ, ਕਿੱਥੇ ਆਪਾਂ ਦੋਨੇ ਜਣੀਆਂ ਰਲ ਕੇ ਇੱਕ ਮਿੰਟ 'ਚ ਕੰਮ ਕਰ ਦਈਏ।
ਨਾ ਭੈਣੇ, ਪਹਿਲਾਂ ਕੌਣ ਕਰਦਾ ਸੀ? ਪਹਿਲਾਂ ਕਿਹੜਾ ਮੈਂ ਹੀ ਕਰਦੀ ਸੀ?
ਪਹਿਲਾਂ ਦੀ ਤਾਂ ਗੱਲ ਠੀਕ ਹੈ, ਉਹ ਤਾਂ ਚੱਲ ਮੈਂ ਇਕੱਲੀ ਸੀ, ਔਖੀ ਸੌਖੀ ਕਰ ਲੈਂਦੀ ਸੀ, ਉਹ ਤਾਂ ਮੰਮੀ ਵੀ ਨਾਲ ਲੱਗ ਜਾਂਦੀ ਸੀ। ਹੁਣ ਤਾਂ ਮੰਮੀ ਵੀ ਕਹਿ ਦਿੰਦੀ ਹੈ ਵੀ ਤੁਸੀਂ ਦੋ ਜਣੀ ਹੋ, ਤੁਸੀਂ ਕਰੋ ਭਾਈ, ਮੈਂ ਕਿਹੜਾ ਠੇਕਾ ਲਿਆ ਕੰਮ ਦਾ।
ਦੇਖ ਭੈਣੇ, ਮੈਥੋਂ ਨਹੀਂ ਹੁੰਦੇ ਹੈਗੇ ਕੰਮ ਕੁੰਮ, ਆਪਦਾ ਆਪ ਹੀ ਕਰ ਲਿਆ ਕਰੋ, ਮੰਮੀ ਨੂੰ ਕਹਿ ਦਿਆ ਕਰੋ, ਉਹ ਕਰਾ ਦਿਆ ਕਰੂਗੀ ਨਾਲ, ਪਹਿਲਾਂ ਵੀ ਤਾਂ ਉਹੀ ਕਰਾਉਂਦੀ ਸੀ।
ਮੰਮੀ ਕਹਿੰਦੀ ਮੈਥੋਂ ਨਹੀਂ ਕੰਮ ਹੁੰਦੇ, ਕਹਿੰਦੀ ਤੇਰੀ ਮਾਸੀ ਦੀ ਕੁੜੀ ਹੈ, ਤੂੰ ਆਪ ਕਹਿ ਉਹਨੂੰ ਵੀ ਕੰਮ ਕਰੇ, ਰਿਸ਼ਤਾ ਵੀ ਤਾਂ ਤੂੰ ਹੀ ਕਰਾਇਆ ਸੀਗਾ।
ਓਹੋ ਭੈਣੇ, ਆਪਾਂ ਦੋਵੇਂ ਹੀ ਲੜੀ ਜਾਂਦੇ ਹੈਗੇ। ਮੈਂ ਤੁਹਾਨੂੰ ਸਕੀਮ ਦੱਸਦੀ ਹਾਂ ਜੇ ਤੁਸੀਂ ਇਹ ਕੰਮ ਤੋਂ ਖਹਿੜਾ ਛੁਡਾਉਣਾ ਗਾ।
ਇਹੋ ਜਿਹੀ ਕਿਹੜੀ ਸਕੀਮ ਹੈ ਜਿਹੜਾ ਕੰਮ ਤੋਂ ਖਹਿੜਾ ਛੁੱਟ ਜੂਗਾ?
ਸਕੀਮ ਤਾਂ ਹੈਗੀ ਹੈ ਭੈਣੇ ਮੇਰੇ ਕੋਲੇ, ਨਾਲੇ ਤੁਹਾਨੂੰ ਨੀ ਸੁਣਨਾ ਪਊਗਾ ਵੀ ਤੁਹਾਡੀ ਭੈਣ ਅੰਦਰ ਬੈਠੀ ਹੈ, ਉਹਨੂੰ ਕੰਮ ਲਾ, ਨਾਲੇ ਤੁਸੀਂ ਸੌਖੇ ਹੋ ਜਾਓਗੇ।
ਸੁਮਨ, ਸਕੀਮ ਵੀ ਦੱਸ ਦੇ ਕਿ ਗੱਲਾਂ 'ਚ ਹੀ ਮਸਾਲਾ ਫੂਕੀ ਜਾਏਂਗੀ?
ਸਕੀਮ ਦੱਸਦੀ ਹਾਂ ਭੈਣੇ, ਮੈਂ ਕੋਈ ਬਾਹਰੇ ਕੰਮ ਕਰਨ ਲੱਗ ਜਾਂਦੀ ਹਾਂ, ਜਦ ਮੈਂ ਸਵੇਰੇ ਵਗ ਜਾਇਆ ਕਰੂੰਗੀ, ਪਿੱਛੋਂ ਮੰਮੀ ਤੁਹਾਡੇ ਨਾਲ ਆਪੇ ਕੰਮ ਕਰਾਇਆ ਕਰੂਗੀ, ਨਾਲੇ ਤੁਹਾਨੂੰ ਨੀ ਤਾਨੇ ਮਿਲਣੇ ਹੈਗੇ ਫਿਰ।
ਸੁਮਨ, ਤੂੰ ਕੀ ਕੰਮ ਕਰੇਂਗੀ?
ਦੇਖ ਭੈਣੇ, ਮੈਨੂੰ ਸਿਲਾਈ ਵੀ ਆਉਂਦੀ ਹੈ, ਕਢਾਈ ਵੀ ਆਉਂਦੀ ਹੈ, ਮੈਂ ਬੁਟੀਕ ਖੋਲ ਲੈਂਦੀ ਹਾਂ, ਚਾਹੇ ਪਿੰਡ 'ਚ ਖੋਲ ਲਾਂ, ਫੇਰ ਦੇਖੀ ਬੁੜੀ ਪਿੱਛੋਂ ਕੰਮ ਕਰਦੀ।
ਓਹੋ, ਫਿਰ ਉਹਦੇ ਦੇ ਐਵੇਂ ਲੜੀ ਜਾਂਦੇ ਆਗੇ ਆਪਾਂ, ਉਹਦੇ ਦੀ ਨਾ ਸਕੀਮ ਸੋਚੀ ਤੂੰ।
ਉਹਦੇ ਦਿਮਾਗ ਹੀ ਨਹੀਂ ਕੰਮ ਕਰਿਆ ਭੈਣੇ, ਮੈਨੂੰ ਕਿਹੜਾ ਪਤਾ ਸੀ ਮੰਮੀ ਐ ਬੋਲਦੀ ਹੈਗੀ, ਆਪਾਂ ਤਾਂ ਊਈਂ ਲੜੀ ਜਾਂਦੇ ਹਾਂ ਮਾਸੀ ਮਾਸੀ ਦੀ ਕੁੜੀਆਂ।
ਸਹੀ ਗੱਲ ਹੈ ਸੁਮਨ ਤੇਰੀ, ਜਦ ਤੂੰ ਬੁਟੀਕ ਵਗ ਜਾਇਆ ਕਰੇਂਗੀ ਫਿਰ ਤਾਂ ਮੰਮੀ ਆਪ ਹੀ ਕੰਮ ਕਰਾਇਆ ਕਰੂਗੀ ਮੇਰੇ ਨਾਲ, ਨਾਲੇ ਕਈ ਵਾਰ ਤਾਂ ਬਾਪੂ ਵੀ ਕਹਿ ਦਿਆ ਕਰੂਗਾ ਵੀ ਭਾਈ ਉਹ ਕੱਲੀ ਖੱਪੀ ਜਾਂਦੀ ਹੈ, ਤੂੰ ਵੀ ਨਾਲ ਕੰਮ ਕਰਾ ਦੇ, ਫਿਰ ਤਾਂ ਮੰਮੀ ਭਾਵੇਂ ਕੰਮ ਕਰਾ ਦਿਆ ਕਰੇ ਮੇਰੇ ਨਾਲ, ਉਹ ਨਹੀਂ ਉਹ ਕੰਮ ਕਰਾਉਂਦੀ।
ਫੇਰ ਦੇਖੀ ਭੈਣੇ, ਬੁੜੀ ਤੁਹਾਡੇ ਮੂਹਰੇ ਕੰਮ ਕਰਦੀ।
ਸਹੀ ਗੱਲ ਹੈ।
ਨਾਲੇ ਤੁਹਾਡੇ ਨਾਲ ਮੰਮੀ ਡੈਡੀ ਨੇ ਗੱਲ ਕੀਤੀ ਤਾਂ ਹੈਗੀ ਸੀ ਵੀ ਸਾਡੀ ਕੁੜੀ ਕੋਈ ਕੰਮ ਕਰੂਗੀ। ਹੁਣ ਤੁਸੀਂ ਮੰਮੀ ਡੈਡੀ ਨਾਲ, ਮੰਮੀ ਤੇ ਬਾਪੂ ਨਾਲ ਆਪੇ ਗੱਲ ਕਰ ਲਿਓ, ਨਾਲੇ ਵੀਰੇ ਹੋਰਾਂ ਨਾਲ, ਕਿਉਂਕਿ ਮੈਂ ਗੱਲ ਨਹੀਂ ਕਰ ਸਕਦੀ, ਰਿਸ਼ਤਾ ਤੁਸੀਂ ਕਰਾਇਆ ਫਿਰ ਮੇਰਾ।
ਕੋਈ ਗੱਲ ਨਹੀਂ ਸੁਮਨ, ਮੈਂ ਆਪੇ ਗੱਲ ਕਰ ਲੂੰਗੀ।
ਹੋਰ ਭੈਣੇ, ਨਾਲੇ ਮੈਂ ਜਦ ਬੁਟੀਕ ਜਾਇਆ ਕਰੂੰਗੀ ਸਵੇਰੇ ਜਲਦੀ ਜਲਦੀ ਤੁਹਾਡੇ ਨਾਲ ਅੰਦਰੋਂ ਅੰਦਰ ਹੀ ਕੰਮ ਕਰਾ ਦਿਆ ਕਰੂ, ਫਿਰ ਬਾਹਰੋਂ ਨਹੀਂ ਮੈਂ ਕਰਾ ਕੇ ਜਾਂਦੀ, ਬਾਹਰੋਂ ਮੰਮੀ ਆਪੇ ਹੀ ਕਰਿਆ ਕਰੂਗੀ।
ਨਾ ਕੋਈ ਗੱਲ ਨਹੀਂ ਸੁਮਨ, ਇੰਨਾ ਹੀ ਸੌਖਾ ਹੋ ਜੇ ਬਹੁਤ ਹੈਗਾ, ਤੂੰ ਤਾਂ ਚੱਲ ਵਗ ਜਾਇਆ ਕਰੇਂਗੀ, ਮੰਮੀ ਫਿਰ ਤਾਂ ਕਰਾਈ ਕਰਿਆ ਕਰੂਗੀ।
ਹੋਰ ਭੈਣੇ, ਹੁਣ ਤਾਂ ਸਾਰਾ ਦਿਨ ਬੈੱਡ ਤੇ ਬੈਠੀ ਭਾਲਦੇ, ਕਦੇ ਚਾਹ ਲਿਆ ਦੇ, ਕਦੇ ਰੋਟੀ ਲਿਆ ਦੇ, ਮਗਰੋਂ ਆਪੇ ਹੀ ਕਰੂਗੀ।
ਹੋਰ ਚੱਲ ਇਹ ਵੀ ਵਧੀਆ ਹੈਗਾ। ਚੱਲ ਠੀਕ ਹੈ ਸੁਮਨ, ਮੈਂ ਨਾ ਕੰਮ ਕਰ ਲਾਂ ਫਿਰ।
ਠੀਕ ਹੈ ਭੈਣੇ, ਕਰ ਲੈ ਕੰਮ।
ਹਾਂ।
ਹੁਣ ਆਊਗਾ ਨਜ਼ਾਰਾ, ਆਪੇ ਪਿੱਛੋਂ ਲੜ ਲੜ ਮਰੀ ਜਾਣਗੀਆਂ। ਹੁਣ ਵੱਜੂ ਨੈਲੇ ਤੇ ਦੈਲਾ। ਨਾਲੇ ਮੈਂ ਤਾਂ ਪਿੱਛੇ ਨਹੀਂ ਕੰਮ ਕੀਤਾ ਹੈਗਾ, ਮੈਂ ਇੱਥੇ ਕੰਮ ਕੀ ਕਰੂੰਗੀ, ਮੈਂ ਤਾਂ ਉਹੀ ਨਹੀਂ ਡੱਕਾ ਤੋੜ ਕੇ ਰਾਜੀ ਨਾਲੇ।